ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਇਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇਸ ਪ੍ਰੋਗਰਾਮ 'ਚ ਅਸੀਂ ਵੱਖ-ਵੱਖ ਵਿਸ਼ਿਆਂ ਦੇ ਵੱਖ-ਵੱਖ ਮਾਹਰਾਂ ਨੂੰ ਬੁਲਾਉਂਦੇ ਰਹੀਦਾ, ਤੇ ਅੱਜ ਜਿਹੜੇ ਮਾਹਰ ਸਾਡੇ ਕੋਲ ਪਹੁੰਚਣ ਵਾਲੇ ਆ, ਉਹਨਾਂ ਨਾਲ ਜਿਹੜੀਆਂ ਗੱਲਾਂ ਬਾਤਾਂ ਕਰਨੀਆਂ ਉਹ ਆਪਣੇ।
ਜੀ ਜੈ ਹਿੰਦ ਜੀ, ਜੈ ਹਿੰਦ ਜੀ।
ਲਓ ਜੀ, ਆ ਗਏ ਕਿ ਆ ਜਾਓ, ਆ ਜਾਓ, ਆ ਜਾਓ ਰਿਆੜ ਸਾਹਿਬ। ਜੈ ਹਿੰਦ ਜੀ, ਜੈ ਹਿੰਦ ਜੀ। ਡਾਕਟਰ ਸਾਹਿਬ, ਲੈ ਡਾਕਟਰ ਸਾਹਿਬ ਵੀ ਆਏ ਨਾਲ। ਡਾਕਟਰ ਸਾਹਿਬ ਬੈਠੋ, ਬੈਠੋ, ਬੈਠੋ ਰਿਆੜ ਸਾਹਿਬ, ਬੈਠੋ ਜੀ, ਬੈਠੋ, ਲਾਓ ਡੇਰੇ।
ਬੈਠੇ ਜੀ। ਕੀ ਹਾਲ ਚਾਲ ਆ?
ਹਾਲ ਚਾਲ ਬਹੁਤ ਵਧੀਆ ਆ, ਤੁਸੀਂ ਸੁਣਾਓ ਕਿਵੇਂ ਹੋ?
ਬਹੁਤ ਵਧੀਆ।
ਦੇਖੋ ਤੁਸੀਂ ਸਾਡਾ ਹਾਲ ਜਿਹੜਾ ਹੋਰ ਵਧੀਆ ਕਰਤਾ, ਡਾਕਟਰ ਸਾਹਿਬ ਨੂੰ ਨਾਲ ਲੈ, ਸਾਨੂੰ ਹੋਰ ਕੀ ਚਾਹੀਦਾ ਹੈ?
ਹੂੰ <laughs> ਬਿਲਕੁਲ ਜੀ, ਬਿਲਕੁਲ।
ਆਹ
ਜਦੋਂ ਤੁਸੀਂ ਡਿਊਟੀ ਲਾਈ ਤੇ ਮੈਂ ਤਾਂ ਲੈ ਕੇ ਹੀ ਆਉਣਾ। ਹਾਂ
ਦੇਖੋ ਚੰਗੀ ਗੱਲ ਆ। ਤੇ ਜਾਣ ਪਛਾਣ ਕਰਾਓ ਪਹਿਲਾਂ ਡਾਕਟਰ ਸਾਹਿਬ ਨਾਲ
ਆ ਬਿਲਕੁਲ ਜੀ। ਡਾਕਟਰ ਕਰਮਜੀਤ ਸਿੰਘ ਸੇਖੋਂ, ਜੋ ਡਾਇਰੈਕਟਰ ਨੇ ਖੇਤਰੀ ਖੋਜ ਕੇਂਦਰ ਬਠਿੰਡਾ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਸੈਂਟਰ ਆ ਬੜਾ ਵੱਡਾ, ਤੇ ਉਹਦੇ ਮਾਲਕ ਹੀ।
ਜੀ। ਅੱਛਾ ਜੀ, ਵਾਹ ਜੀ ਵਾਹ ਜੀ। ਐ ਨੂੰ ਡਾਕਟਰ ਸਾਹਿਬ ਪਹਿਲੀ ਗੱਲ ਤਾਂ ਤੁਹਾਨੂੰ ਤਾਂ ਦੋ ਵਾਰੀ ਜੀ ਆਇਆਂ ਕਹਿਣਾ ਚਾਹੀਦਾ, ਕਿਉਂਕਿ ਆਏ ਬੜੇ ਦੂਰੋਂ ਆ।
thank you, ਧੰਨਵਾਦ ਜੀ।
<laughs>
ਹੈ ਆ
ਤਾਂ ਹੀ ਮੈਂ ਕਿਹਾ ਵੱਡਾ ਸਟੇਸ਼ਨ ਆ। ਹਾਂ
ਅੱਛਾ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਸੀ।
ਹੂੰ
ਲੰਬੜਦਾਰ ਹੁਣੀ ਤੁਹਾਨੂੰ ਲੱਭਦੇ ਫਿਰਦੇ ਸੀ ਕੱਲ, ਮੇਰੇ ਕੋਲ ਵੀ ਆਏ।
ਕੀ ਹੋ ਗਿਆ? ਹੂੰ
ਓਏ ਉਦਣ ਕਿਤੇ ਨਾ, ਜਿੱਦਣ ਆਪਣਾ ਕਿਸਾਨ ਮੇਲਾ ਸੀ, ਉਦਣ ਕਿਤੇ ਉਹ ਉਹਨਾਂ ਨੇ ਲਏ ਹੋਣੇ ਬੀਜ ਆ ਜਿਹੜੇ ਸਬਜ਼ੀਆਂ ਵਾਲੇ ਕਿੱਟ, ਉਹ ਕਿਤੇ ਰੱਖ ਕੇ ਪਾਣੀ ਪੀਣ ਲੱਗ ਪਏ।
ਹੂੰ ਹੂੰ ਉਹ ਛੋਟੀ ਕਿੱਟ। ਹਾਂ ਹਾਂ
ਉਹ ਆਉਂਦੇ ਹੋਏ ਉੱਦੇ ਤੁਰਿਆ ਉੱਥੇ ਰਹਿ ਗਿਆ।
ਓ ਹੋ ਹੋ।
ਹੁਣ ਕਹਿੰਦੇ ਸੀ ਮੈਨੂੰ ਵੀ ਜਿੱਦਣ ਰਿਆੜ ਸਾਹਿਬ ਆਏ ਨਾ, ਉਹਨਾਂ ਨੂੰ ਕਿਹੋ ਭਾਈ ਮੇਰੀ ਕਿੱਟ ਮੇਰੇ ਤੇ ਪਹੁੰਚਾ ਦਿਓ, ਨਹੀਂ ਤਾਂ ਲੱਭੋ ਕਿੱਥੇ ਆ ਉਹ।
ਹਾਂ, <laughs> ਵਾਕਈ ਤੇਜਪਾਲ ਜੀ, ਗੱਲ ਤੁਹਾਡੀ ਬਿਲਕੁਲ ਠੀਕ ਆ।
ਆਹ
ਆਹ ਜਿਹੜਾ ਮੇਲਾ ਲੱਗਾ ਨਾ ਸਾਡਾ, ਮੇਲਾ ਤੇ ਇਹਨਾਂ ਦੇ ਵੀ ਲੱਗਾ ਬੜਾ ਤਗੜਾ ਭਾਈ।
ਜੀ, ਬਿਲਕੁਲ ਬਿਲਕੁਲ,
ਬਹੁਤ ਲੋਕਾਂ ਨੇ ਜਿਹੜੀਆਂ ਸਬਜ਼ੀਆਂ ਦੀਆਂ ਕਿੱਟਾਂ ਸੀ ਨਾ ਸਾਡੀਆਂ, ਬਹੁਤ ਲੋਕ ਲੈ ਕੇ ਗਏ।
ਬਹੁਤ ਜੀ। ਆਹ ਦੇਖੋ ਰਿਆੜ ਸਾਹਿਬ, ਗੱਲ ਇਹ ਆ ਵੀ ਉਹ ਇੱਕ ਤਾਂ ਕਿੱਟ ਬਣੀ ਉਹ ਬਹੁਤ ਸੋਹਣੀ ਆ, ਹੈ ਉਹਨੂੰ ਦੇਖ ਕੇ ਉਦੋਂ ਜੀ ਕਰਦਾ ਬੰਦੇ ਦਾ ਵੀ ਯਾਰ ਘਰੇਲੂ ਬਗੀਚੀ ਲਾਉਣ ਬਿਨਾਂ ਤੇ ਹੁਣ ਗੁਜ਼ਾਰਾ ਹੈ ਨਹੀਂ ਹੈ, ਵੀ ਘਰੇਲੂ ਬਗੀਚੀ ਲਾਵਾਂਗੇ ਤਾਂ ਹੀ ਸਰਨਾ।
ਹਾਂ, ਨਜ਼ਾਰਾ ਹੈ ਨਹੀਂ। ਹਾਂ, ਤਾਂ ਹੀ ਸਰਨਾ।
ਹਾਂ
ਨਾਲੇ ਤੇਜਪਾਲ ਜੀ, ਗੱਲ ਇਹ ਆ ਵੀ ਵੇਖੋ, ਬੰਦਾ ਪਿੰਡ 'ਚ ਰਹਿੰਦਾ ਹੋਵੇ ਤੇ ਸਬਜ਼ੀ ਭਾਜੀ ਮੂਲੀਆਂ ਗਾਜਰਾਂ ਮੁੱਲ ਲਵੇ ਨਾ, ਉਹ ਨਹੀਂ ਉਹ ਚੰਗਾ ਲੱਗਦਾ।
ਆਹ ਆਹ ਆ ਮੁੜ ਕੇ ਪਤਾ ਲੱਗੇ ਬੰਦਾ ਪਿਆ ਉਦਾਂ ਹੀ ਐ, ਉਧਰੋਂ ਭਾਈ ਦੀ ਆਵਾਜ਼ ਆਈ, ਉਹ ਜਿਹੜੇ ਸਬਜ਼ੀਆਂ ਫੇਰੀ ਵਾਲੇ ਹੁੰਦੇ ਆ, ਤੇ ਉਹੀ ਨੱਠਿਆ ਫਿਰਦਾ, ਉਹ ਰੁਕ ਜਾ ਰੁਕ ਜਾ।
ਹਾਂ ਹਾਂ,
ਚੰਗੇ ਲੱਗੀਦਾ ਆਪਾਂ ਉਹਨਾਂ ਨੂੰ ਹਾਕਾਂ ਮਾਰਦੇ, ਆਪਣੀ ਧਰਤੀ, ਆਪਣੇ ਖੇਤ, ਆਪਣਾ ਸਾਰਾ ਕੁਝ ਹੈ।
ਲੈ ਆਪਣੀ ਧਰਤੀ ਆਪਣੀ ਸਬਜ਼ੀ, ਨਾਲੇ ਪਤਾ ਕੀ ਪਾਇਆ ਤੇ ਕੀ ਕੱਢਣਾ। ਹਾਂ,
ਆ ਬਿਲਕੁਲ ਬਿਲਕੁਲ, ਇਸ ਕਰਕੇ ਘਰੇਲੂ ਬਗੀਚੀ ਲਾਉਣੀ ਜਿਹੜੀ ਨਾ ਬਹੁਤ ਜ਼ਰੂਰੀ ਆ।
ਬਹੁਤ ਜ਼ਰੂਰੀ, ਬਹੁਤ।
ਮੈਂ ਤਾਂ ਰਿਆੜ ਸਾਹਿਬ ਆ ਮੇਰੇ ਤੇ ਇੱਕ ਦੋ ਜਾਣੂ ਆ, ਉਹਨਾਂ ਨੂੰ ਸ਼ਹਿਰ ਦੇ ਵਿੱਚ ਹੀ ਲਵਾਤੀ ਛੱਤਾਂ ਤੇ, ਲੈ ਹੋਰ।
ਹੂੰ ਆਹੋ, ਇਹ ਅੱਜ ਕੱਲ੍ਹ ਦੇਖੋ ਆ ਸਾਡਾ ਸਕਿੱਲ ਡਿਵੈਲਪਮੈਂਟ ਸੈਂਟਰ ਆ, ਲੋਕ ਉੱਥੇ ਸ਼ਹਿਰਾਂ ਤੋਂ ਸਿਖਲਾਈ ਲੈਣ ਆਉਂਦੇ ਆ।
ਹਾਂ
ਭਈ ਸਬਜ਼ੀ ਜਿਹੜੀ ਆ ਕੋਈ ਵੀ ਜਗ੍ਹਾ ਘਰ ਦੇ ਵਿੱਚ ਖਾਲੀ ਰਹਿ ਨਾ ਜਾਵੇ, ਜੇ ਛੱਤ ਵਿਹਲੀ ਸੀ ਨਾ ਉਹਦੇ ਤੇ ਵੀ ਕਾਰਵਾਈ ਪਾਤੀ
ਬਿਲਕੁਲ ਬਿਲਕੁਲ। ਹਾਂ ਹਾਂ, ਆ ਸਾਡੇ ਤਾਂ ਇੱਕ ਬੰਦੇ ਨੇ ਉੱਥੇ ਗੰਨੇ ਵੀ ਬੀਜੇ ਉਹ ਚੂਪਣ ਜੋਗੇ। ਉਹ ਲੈ ਹੋਰ, ਉਹ ਵੀ ਬੀਜ ਲੈਂਦਾ, ਨਿੰਬੂ ਬੀਜੇ ਹੋਏ ਆ, ਲੈ ਫਰੂਟ
ਕੋਠੇ ਤੇ। ਲੈ ਬਈ ਸੇਖੋਂ ਸਾਹਿਬ, ਇਹ ਤਾਂ ਬਈ ਗੰਨੇ ਵੀ ਲਾਈ ਫਿਰਦੇ ਆ।
ਆ। ਤੇ ਤੁਹਾਡੇ ਉੱਥੋਂ ਅੰਬਾਂ ਦਾ ਬੂਟਾ ਲਿਆਇਆ ਸੀ, ਉਹ ਬੜੇ ਸੋਹਣੇ, ਉਹ 'ਚ ਹੈ ਛੋਟਾ ਜਿਹਾ ਹੀ, ਉਹਨੂੰ ਅੰਬ ਲੱਗਦੇ ਸੀ ਪਿਛਲੇ ਸਾਲ।
ਹਾਂ। ਹੂੰ ਦੇਖੋ ਜੀ, ਯੂਨੀਵਰਸਿਟੀ ਵੈਰਾਈਟੀਆਂ ਇਹੋ ਜਿਹੀਆਂ ਬਹੁਤ ਜ਼ਿਆਦੀਆਂ ਡਿਵੈਲਪ ਕਰ ਰਹੇ ਹਾਂ ਅਸੀਂ ਵੀ ਜਿਹੜੇ ਨਾ ਛੋਟੇ ਛੋਟੇ ਨੂੰ ਹੀ ਫਰੂਟ ਲੱਗ ਜਾਂਦਾ।
ਆਹ ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਦਿਨ ਬ ਦਿਨ ਇਹ ਮਤਲਬ ਘਰ ਦੀ ਖੇਤੀ ਘਰੇ ਰੱਖੋ।
ਆ ਦੇਖੋ ਇਹ ਜਿਹੜੀ ਚੀਜ਼ ਆ, ਹੁਣ ਜਿਹੜੀ ਘਰੇਲੂ ਬਗੀਚੀ ਆ, ਜਦੋਂ ਅਸੀਂ ਇਹ ਲਾਉਂਦੇ ਆ, ਹੈਂ, ਜਦੋਂ ਉਹ ਉੱਗਦੀ ਆ, ਪਹਿਲਾਂ ਤਾਂ ਉਦੋਂ ਸਾਡਾ ਮਨ ਖੁਸ਼ ਹੁੰਦਾ ਹੈ।
ਹੈਂ ਹਾਂ। ਹੂੰ ਹੂੰ ਆ ਬਿਲਕੁਲ। ਹੂੰ
ਨਵੀਂ ਉੱਗਦੀ ਚੀਜ਼ ਨੂੰ ਦੇਖ ਕੇ ਕਹਿੰਦੇ ਰੂਹ ਨੂੰ ਖੇੜਾ ਆਉਂਦਾ ਹੁੰਦਾ, ਡਾਕਟਰ ਸਾਹਿਬ ਇਦਾਂ ਹੀ
ਹੋਰ
ਜੀ ਜੀ ਬਿਲਕੁਲ,
ਆ ਨਾ?
ਹਾਂ ਬਿਲਕੁਲ।
ਹਾਂ, ਸੋ ਉਹ ਰੂਹ ਖਿੜਦੀ ਆ। ਉਸ ਤੋਂ ਬਾਅਦ ਸਾਨੂੰ ਇਹ ਪਤਾ ਵੀ ਭਾਈ ਇਹ ਜਦੋਂ ਮੈਂ ਖਾਣੀ ਆ ਨਾ, ਇਹਨੇ ਮੇਰੇ ਸਰੀਰ ਨੂੰ ਨੁਕਸਾਨ ਨਹੀਂ ਕਰਨਾ, ਕਿਉਂਕਿ ਸਾਨੂੰ ਪਤਾ ਵੀ ਅਸੀਂ ਇਹਦੇ ਵਿੱਚ, ਕਿਉਂਕਿ ਜੇ ਘਰੇਲੂ ਬਗੀਚੀ ਲਾਉਣੀ ਆ ਤੇ ਭਾਈ ਉਹਦੇ ਵਿੱਚ ਕੋਈ ਉਹੋ ਜਿਹੀ ਖਾਦ, ਕੋਈ ਉਹੋ ਜਿਹੀ ਦਵਾਈ ਪਾਉਣ ਦੀ
ਹੂੰ ਬਿਲਕੁਲ ਬਿਲਕੁਲ। ਹੂੰ
ਕੋਈ ਜ਼ਹਿਰਾਂ ਦੀ ਵਰਤੋਂ ਨਹੀਂ ਹੁੰਦੀ,
ਲੋੜ ਨਹੀਂ ਹੈਗੀ, ਜ਼ਹਿਰਾਂ ਦੀ ਵਰਤੋਂ ਨਹੀਂ ਕਰਨੀ।
ਜ਼ਹਿਰਾਂ ਕੋਈ ਨਹੀਂ, ਨਾਲੇ ਪਤਾ ਹੁੰਦਾ ਵੀ ਮੈਂ ਇਹ 'ਚੋਂ ਕੀ ਪਾਇਆ ਸੀ, ਕਿਹੜੀ ਜ਼ਹਿਰ ਪਾਈ ਆ ਜਾਂ ਕੋਈ ਚੀਜ਼ ਕਿਹੜੀ ਪਾਈ ਆ, ਤੇ ਉਹਦਾ ਇਫੈਕਟ ਤੇ ਇੰਪੈਕਟ ਬਾਹਰ ਆਉਣਾ।
ਆਹ ਆਹ ਆ ਤੇ ਦੂਜੀ ਗੱਲ ਵੀ ਘਰ ਦਾ ਜਿਹੜਾ ਰਹਿੰਦ ਖੂੰਹਦ ਆ, ਸਬਜ਼ੀਆਂ ਦੀ ਰਹਿੰਦ ਖੂੰਹਦ ਆ, ਇਹ ਸਾਰੀ ਇਕੱਠੀ ਕਰਕੇ ਕੰਪੋਸਟ ਬਣਾਓ ਭਾਈ, ਕੰਪੋਸਟ ਪਾਓ ਉਹਨੂੰ।
ਹੂੰ ਹੂੰ ਯਾਰ ਜੋ ਮਰਜ਼ੀ ਪਾਈ ਜਾਓ, ਹੈਂ, ਕਿੰਨਾ ਜਿੰਨਾ ਮਰਜ਼ੀ ਬਾਇਓਮਾਸ ਵਧਾ ਲਓ ਉਹਦਾ, ਜਿੰਨਾ ਵਧੀਆ ਖੇਤੀ ਉਹਦੇ ਵਿੱਚ ਕਰ ਲਓ, ਇਹ ਸਾਰੀਆਂ ਚੀਜ਼ਾਂ ਦਾ ਬਹੁਤ ਫਾਇਦਾ
ਆਹ ਆਹ ਹਾਂ ਬਿਲਕੁਲ ਬਿਲਕੁਲ,
ਰਸਾਇਣਿਕ ਖਾਦਾਂ ਪਾਉਣ ਦੀ ਲੋੜ ਹੀ ਨਹੀਂ,
ਹਾਂ।
ਲੋੜ ਹੀ ਨਹੀਂ। ਹਾਂਜੀ
ਹਾਂ, ਜੈਵਿਕ ਖਾਦਾਂ ਹੀ ਪਾ ਸਕਦੇ।
ਹਾਂ ਬਿਲਕੁਲ ਬਿਲਕੁਲ।
ਜੀ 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 ਜੀ, ਉਹਨਾਂ ਨਾਲ ਹੀ ਤੁਸੀਂ ਖੇਤੀ ਕਰੋ, ਸਿਹਤ ਵੀ ਚੰਗੀ ਤੇ ਜੇਬ ਤੇ ਵੀ ਹਲਕੇ ਆਓ, ਜੇਬ ਚੋਂ ਵੀ ਬਹੁਤਾ ਨਹੀਂ ਮਾਲ ਕੱਢਣਾ ਪੈਂਦਾ ਹੈ।
ਹਾਂ ਹਾਂ ਆਹ ਬਿਲਕੁਲ ਨਹੀਂ ਪੈਂਦਾ ਬਿਲਕੁਲ ਜੀ, ਇੱਕ ਕਿੱਟ ਦੇ ਨਾਲ ਕਿੰਨੇ ਪੈਸੇ ਬਚ ਜਾਂਦੇ ਆ।
ਆਹ ਬਹੁਤ ਬਹੁਤ ਬਹੁਤ।
ਹੂੰ
ਦੇਖੋ ਉਹਦੇ ਨਾਲ ਨਾਲ ਇੱਕ ਚੀਜ਼ ਦਾ ਸਾਨੂੰ ਹੋਰ ਵੀ ਖਿਆਲ ਰੱਖਣਾ ਪੈਂਦਾ, ਜੇਬ ਭਰਨੀ ਬਹੁਤ ਜ਼ਰੂਰੀ ਆ।
ਹੂੰ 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 ਨਹੀਂ ਚੰਗਾ ਲੱਗਦਾ।
ਹੈਂ, ਜੇ ਆਪਣੀ ਜੇਬ ਖਾਲੀ ਰਹਿ ਜੇ ਨਾ, ਫਿਰ ਦਿਨ ਆਪਣਾ ਚੰਗਾ ਨਹੀਂ ਲੰਘਦਾ, ਤੇ ਉਹਦੇ ਲਈ ਆਪਾਂ ਨੂੰ ਸਬਜ਼ੀਆਂ ਤੋੜ ਕੇ ਮੰਡੀ ਜਾਣਾ ਬਹੁਤ ਜ਼ਰੂਰੀ ਆ।
ਮੰਡੀਆਂ ਦੇ ਭਾਅ ਇਹ ਲੱਗਦੇ ਆ।
ਆਏ ਆ ਤਾਂ ਸੁਣਾਈਏ ਫਿਰ।
ਲਓ ਸੁਣਾਓ ਜੀ।
ਲਓ ਜੀ ਰਿਆੜ ਸਾਹਿਬ, ਮੰਡੀਆਂ ਦੇ ਭਾਅ ਜਿੱਦਾਂ ਰਹੇ ਆ ਜੀ। ਆਲੂ ਜਲੰਧਰ ਵਿਕਿਆ ਜੀ 300 ਰੁਪਏ ਕੁਆਂਟਲ, ਮਾਨਸਾ 650, ਫਿਰੋਜ਼ਪੁਰ 450, 1200 ਨੂੰ ਵਿਕਿਆ ਫਾਜ਼ਿਲਕਾ, ਅਹਿਮਦਗੜ੍ਹ 'ਚ ਵਿਕਿਆ 150 ਰੁਪਏ, ਪਟਿਆਲਾ 800 ਰੁਪਏ ਕੁਆਂਟਲ ਅੱਜ ਆਲੂ ਵਿਕਿਆ ਜੀ।
ਹੂੰ ਹਾਂਜੀ ਹਾਂਜੀ। ਹੂੰ ਹੂੰ ਹਾਂਜੀ। ਹੂੰ
ਪਿਆਜ਼ 1600 ਨੂੰ ਜਲੰਧਰ ਜੀ, 2000 ਨੂੰ ਮਾਨਸਾ, ਫਿਰੋਜ਼ਪੁਰ 2200 ਤੇ 50 ਰੁਪਏ ਉੱਪਰ ਜੀ, ਫਾਜ਼ਿਲਕਾ 3500 ਰੁਪਏ ਕੁਆਂਟਲ ਤੇ ਅਹਿਮਦਗੜ੍ਹ 1800 ਰੁਪਏ ਤੇ ਪਟਿਆਲਾ ਪਿਆਜ਼ ਅੱਜ 2000 ਰੁਪਏ ਫੀ ਕੁਆਂਟਲ ਭਾਅ ਰਿਹਾ।
ਹਾਂਜੀ। ਹੂੰ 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 ਹਾਂਜੀ।
ਰਿਆੜ ਸਾਹਿਬ, ਟਮਾਟਰ ਜਿਹੜਾ ਆ ਜਲੰਧਰ ਵਿਕਿਆ ਜੀ 900 ਨੂੰ, 1700 ਤੇ 50 ਰੁਪਏ ਉੱਪਰ ਮਾਨਸਾ, 900 ਨੂੰ ਹੀ ਫਿਰੋਜ਼ਪੁਰ ਤੇ ਫਾਜ਼ਿਲਕਾ 1500 ਰੁਪਏ, ਅਹਿਮਦਗੜ੍ਹ 800 ਰੁਪਏ ਕੁਆਂਟਲ ਜੀ ਤੇ ਟਮਾਟਰ ਪਟਿਆਲਾ ਅੱਜ ਵਿਕਿਆ 900 ਰੁਪਏ ਫੀ ਕੁਆਂਟਲ।
ਹੂੰ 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 ਹਾਂਜੀ।
ਗਾਜਰ ਦਾ ਅੱਜ ਦਾ ਭਾਅ ਰਿਹਾ ਜੀ 500 ਜਲੰਧਰ, 1100 ਮਾਨਸਾ, 650 ਰੁਪਏ ਫਿਰੋਜ਼ਪੁਰ, 1000 ਰੁਪਏ ਫਾਜ਼ਿਲਕਾ, 900 ਰੁਪਏ ਅਹਿਮਦਗੜ੍ਹ ਤੇ ਪਟਿਆਲਾ ਗਾਜਰ ਅੱਜ 1000 ਰੁਪਏ ਕੁਇੰਟਲ ਵਿਕੀ ਆ ਜੀ।
ਹੂੰ ਹਾਂਜੀ। ਵਿਕੀ ਆ।
ਹਰੇ ਮਟਰ ਜਲੰਧਰ 1600, 2750 ਨੂੰ ਮਾਨਸਾ, ਫਿਰੋਜ਼ਪੁਰ 2150, ਫਾਜ਼ਿਲਕਾ 2500 ਰੁਪਏ ਕੁਇੰਟਲ ਜੀ, ਅਹਿਮਦਗੜ੍ਹ 3500 ਰੁਪਏ ਤੇ ਪਟਿਆਲਾ ਵੀ ਸਲਾਹ ਨਾਲ ਹੀ 3500 ਰੁਪਏ ਅੱਜ ਹਰੇ ਮਟਰ ਵਿਕੇ ਆ।
ਹੂੰ ਹਾਂਜੀ। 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 ਵਿਕੇ ਆ। ਹੂੰ
ਇਹ ਤਾਂ ਅਸੀਂ ਮੰਡੀਆਂ ਦੇ ਭਾਅ ਦਿੱਤੇ ਆਪਾਂ ਸੁਣਾ।
ਹੂੰ ਹਾਂਜੀ।
ਹੁਣ ਡਾਕਟਰ ਸਾਹਿਬ ਨਾਲ ਗੱਲ ਕਰਾਂਗੇ। ਡਾਕਟਰ ਸਾਹਿਬ ਬੜੀ ਦੂਰੋਂ ਚੱਲ ਕੇ ਆਏ ਆ ਤੇ ਪੂਰੀ ਜਾਣਕਾਰੀ ਅੱਜ ਲੈਣੀ ਡਾਕਟਰ ਸਾਹਿਬ ਤੁਹਾਡੇ ਤੋਂ।
ਹੂੰ
ਅੱਜ ਜਿਹੜਾ ਵਿਸ਼ਾ ਹੈ ਡਾਕਟਰ ਸਾਹਿਬ, ਉਹ ਬੜਾ ਗੰਭੀਰ ਵਿਸ਼ਾ ਆ। ਸਾਡਾ ਅੱਜ ਦਾ ਵਿਸ਼ਾ ਹੈ ਜੀ ਧਰਤੀ ਹੇਠਲੇ ਮਾੜੇ ਪਾਣੀ ਦੀਆਂ ਕਿਸਮਾਂ।
ਹੂੰ
ਇਸ ਵਿਸ਼ੇ ਤੇ ਅੱਜ ਆਪਾਂ ਗੱਲ ਕਰਨੀ ਆ। ਕਿਸਾਨ ਵੀਰੋ ਤੇ ਭੈਣੋ, ਇਸ ਵਿਸ਼ੇ ਤੇ ਤੁਸੀਂ ਕੋਈ ਸਵਾਲ ਪੁੱਛਣਾ ਹੋਵੇ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਫੋਨ ਲਈ ਸਾਡੇ ਤੁਸੀਂ ਨੰਬਰ ਨੋਟ ਕਰ ਲਓ। ਨੰਬਰ ਆ 0181 281 42 61 ਤੇ ਸਾਡਾ ਦੂਜਾ ਨੰਬਰ ਹੈ 0181 281 42 64। ਡਾਕਟਰ ਸਾਹਿਬ, ਇਹ ਤਾਂ ਆਪਾਂ ਸਾਰਿਆਂ ਨੂੰ ਹੀ ਪਤਾ ਆ, ਇੱਕ ਤਾਂ ਪਾਣੀ ਡੂੰਘੇ ਬੜੇ ਚਲੇ ਗਏ
ਬਹੁਤ
ਜੀ
ਤੇ ਦੂਜਾ ਹੁਣ ਦੇਖੋ ਅਸੀਂ ਧਰਤੀ ਦੇ ਉਸ ਖਿੱਤੇ 'ਚ ਰਹਿ ਰਹੇ ਹਾਂ ਜਿਹੜਾ ਪਹਿਲਾਂ ਸਪਤ ਸਿੰਧੂ ਸੀ, ਉਹ ਤੋਂ ਘਟਦਾ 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 ਅੱਜ ਸਾਡੇ ਕੋਲ 2.5 ਦਰਿਆ ਰਹਿ ਗਏ
ਜੀ।
ਹਾਂਜੀ।
ਹੈਂ। ਫਿਰ ਅਸੀਂ ਪਾਣੀ ਥੱਲਿਓਂ ਕੱਢਣਾ ਸ਼ੁਰੂ ਕੀਤਾ ਤੇ ਹੁਣ ਮਤਲਬ ਕਹਿੰਦਿਆਂ ਹੀ ਦੁੱਖ ਹੁੰਦਾ ਵੀ ਅਸੀਂ ਜਦੋਂ ਗੱਲ ਕਰਦੇ ਹਾਂ ਉਦੋਂ ਇਹ ਕਰਦੇ ਹਾਂ ਵੀ ਜਿਹਦਾ ਪਾਣੀ ਮਿੱਠਾ ਸੀ, ਕਹਿੰਦੇ ਸੀ ਮਾਖਿਓ ਮਿੱਠਾ ਹੈ, ਤੇ ਉਹ ਪਾਣੀ ਜਿਹੜਾ ਆ ਉਹੀ ਮਾੜਾ ਹੋ ਗਿਆ ਜੀ।
ਹੂੰ ਹੂੰ ਹੂੰ
ਇਹ ਕੀ ਭਾਵ ਆ ਮਾੜੇ ਪਾਣੀ ਤੋਂ ਜੀ?
ਵਾਹ।
ਆ ਤੇਜਪਾਲ ਜੀ, ਜਿਹੜਾ ਮਾੜਾ ਪਾਣੀ ਹੈ, ਮਾੜੇ ਪਾਣੀ ਉਹ ਪਾਣੀ ਹੁੰਦਾ ਜਿਹਦੇ 'ਚ ਨਮਕ ਜ਼ਿਆਦਾ ਹੁੰਦੇ ਨੇ, ਜਿਹਦੇ 'ਚ ਲੂਣ ਜ਼ਿਆਦਾ ਹੁੰਦੇ ਨੇ, ਤੇ ਜਦੋਂ ਅਸੀਂ ਉਹਦੀ ਸਿੰਚਾਈ ਲਈ ਵਰਤੋਂ ਕਰਦੇ ਹਾਂ, ਜੇ ਜ਼ਿਆਦਾ ਵਰਤੋਂ ਅਸੀਂ ਉਹਦੀ ਕਰੀ ਜਾਂਦੇ ਹਾਂ, ਤਾਂ ਉਹਦਾ ਜਿਹੜਾ ਮਾੜਾ ਜਿਹੜਾ ਅਸਰ ਆ ਉਹ ਜ਼ਮੀਨ 'ਤੇ ਜਿਹੜਾ ਉਹਦਾ ਪੈਂਦਾ, ਤੇ ਜਿਹੜੀ ਸਾਡੀ ਪੈਦਾਵਾਰ ਵੀ ਹੈ ਜਿਹੜੀ ਉਹ ਘੱਟ ਜਾਂਦੀ ਹੈ।
ਜੀ ਜੀ ਆਹ ਜੀ,
ਹੂੰ
ਅੱਛਾ ਜੀ,
ਮਤਲਬ ਲੂਣ ਜਿਹਦੇ 'ਚ ਜ਼ਿਆਦਾ ਹੁੰਦੇ ਆ ਉਹਨੂੰ ਅਸੀਂ ਮਾੜਾ ਪਾਣੀ ਕਹਿੰਦੇ
ਮਾੜਾ ਪਾਣੀ ਕਹਿੰਦੇ।
ਠੀਕ ਹੈ ਜੀ,
ਜੀ।
ਅੱਛਾ ਸੇਖੋਂ ਸਾਹਿਬ, ਦੇਖੋ ਬੜਾ ਤੁਸੀਂ ਜਿਹੜੇ ਜ਼ਿਲ੍ਹਿਆਂ ਚੋਂ ਆਏ ਹੋ ਤੇ ਵਾਕਈ ਉੱਥੇ ਸਥਿਤੀ ਜਿਹੜੀ ਆ ਉਹ ਮਾੜੇ ਪਾਣੀਆਂ ਦੀ ਹੈਗੀ ਆ।
ਜੀ।
ਇਸ ਟਾਈਮ ਤੇ ਜੇ ਪੰਜਾਬ ਦੀ ਗੱਲ ਕਰੀਏ ਸਾਰੇ ਦੀ, ਤੇ ਕਿੰਨੀ ਕੁ ਸਥਿਤੀ ਆਪਣੀ, ਪੰਜਾਬ ਕਿੱਥੇ ਕੁ ਖੜਾ ਵਾ ਇਹਨਾਂ ਮਸਲਿਆਂ ਦੇ ਵਿੱਚ, ਇੰਨੇ ਮਾੜੇ ਪਾਣੀਆਂ ਦੇ ਵਿੱਚ?
ਰਿਆੜ ਸਾਹਿਬ, ਜਿੱਥੋਂ ਤੱਕ ਜੇ ਆਪਾਂ ਸਮੁੱਚੇ ਪੰਜਾਬ ਦੀ ਗੱਲ ਕਰੀਏ ਤੇਜਪਾਲ ਜੀ, ਤਾਂ 42% ਪਾਣੀ ਜਿਹੜੇ ਧਰਤੀ ਹੇਠਲੇ ਪਾਣੀ ਕਿਸੇ ਨਾ ਕਿਸੇ ਕਾਰਨ ਕਰਕੇ ਜਿਹੜੇ ਮਾੜੇ ਆ, ਜੇ ਅਸੀਂ ਸਮੁੱਚੇ ਪੰਜਾਬ ਦੀ ਗੱਲ ਕਰੀਏ।
ਹਾਂਜੀ। ਹੂੰ ਹਾਂਜੀ।
ਪਰ ਜੇਕਰ ਅਸੀਂ ਗੱਲ ਕਰੀਏ ਦੱਖਣੀ ਪੱਛਮੀ ਪੰਜਾਬ ਦੀ ਗੱਲ, ਜਿਹਦੀ ਤੁਸੀਂ ਗੱਲ ਕੀਤੀ ਹੈ, ਜਿਹਦੇ 'ਚ ਸਾਡਾ ਉਹ ਇਲਾਕਾ ਆ ਜਾਂਦਾ, ਜਿਹਦੇ 'ਚ ਬਠਿੰਡਾ ਹੈ, ਮਾਨਸਾ ਹੈ, ਸ਼੍ਰੀ ਮੁਕਤਸਰ ਸਾਹਿਬ ਹੈ, ਫਾਜ਼ਿਲਕਾ ਹੈ,
ਹਾਂਜੀ। ਹੂੰ ਹੂੰ
ਜੀ, ਹਾਂਜੀ,
ਫਰੀਦਕੋਟ ਹੈ, ਜਾਂ ਉਹਦੇ ਕੁਝ ਹੋਰ ਪਾਰਟਸ ਵੀ ਉੱਥੇ ਹੈਗੇ ਨੇ, ਤਾਂ ਉਸ ਇਲਾਕੇ ਦਾ ਜੇ ਅਸੀਂ ਪਾਣੀ ਕਹੀਏ ਤਾਂ ਧਰਤੀ ਹੇਠਲਾ ਪਾਣੀ ਲਗਭਗ 70% ਦੇ ਲਗਭਗ ਮਾੜਾ, ਕਿਸੇ ਨਾ ਕਿਸੇ ਕਾਰਨ ਕਰਕੇ ਮਾੜਾ ਹੋ ਸਕਦਾ, ਕੁਛ ਉਹ ਘੱਟ ਮਾੜਾ ਹੋ ਸਕਦਾ, ਕੁਛ ਵੱਧ ਮਾੜਾ ਹੋ ਸਕਦਾ, ਜਾਂ ਕੋਈ ਪਾਣੀ ਦੀ ਕਿਸਮ ਮਾੜੀ ਦੀ ਕੋਈ ਹੋਰ ਹੋ ਸਕਦੀ ਹੈ।
ਬਿਲਕੁਲ। ਹੂੰ ਵੱਧ ਹੋ ਸਕਦਾ। ਹਾਂਜੀ।
ਮਤਲਬ ਜੇ ਉਸ ਖਿੱਤੇ ਦੀ ਗੱਲ ਕਰੀਏ ਤਾਂ ਜਿੱਥੇ ਖਾਸ ਕਰਕੇ ਨਹਿਰੀ ਪਾਣੀ ਲੱਗਦਾ ਹੈ, ਪਰ ਉੱਥੇ ਜਿਹੜਾ ਧਰਤੀ ਹੇਠਲਾ ਪਾਣੀ ਆ ਉਹ 70% ਦੇ ਲਗਭਗ ਜਿਹੜਾ ਉਸ ਖਿੱਤੇ ਦੇ ਵਿੱਚ ਜਿਹੜਾ ਮਾੜਾ ਹੈ।
ਹੂੰ। ਮਾੜਾ, ਬਿਲਕੁਲ ਜੀ।
ਰਿਆੜ ਸਾਹਿਬ, ਜਦੋਂ ਆਪਾਂ ਛੋਟੇ ਛੋਟੇ ਸੀਗੇ ਖੂਹ ਹੁੰਦੇ ਸੀ ਤੇ ਕਿਤੇ ਕਿਤੇ ਕਿਸੇ ਪਿੰਡ ਉਹ ਕਹਿੰਦਾ ਖੂਹ ਖਾਰਾ ਹੋਣਾ, ਉਹਦਾ ਪਾਣੀ ਜਿਹੜਾ ਖਾਰਾ ਹੁੰਦਾ ਸੀ ਜਾਂ ਨਲਕੇ ਦਾ ਪਾਣੀ ਹੋਣਾ ਉਹ ਖਾਰਾ ਹੋਣਾ, ਉਹ ਪੀਣ ਨੂੰ ਨਾ ਚੰਗਾ ਲੱਗਣਾ, ਪਰ ਉਹ ਲੋਕੀ ਵਰਤੀ ਜਾਂਦੇ ਸੀਗੇ, ਹਨਾ।
ਹੂੰ। ਆ। ਹੂੰ। ਖਾਰਾ ਹੁੰਦਾ ਸੀ ਪਾਣੀ। ਬਿਲਕੁਲ ਜੀ। ਹੂੰ
ਉਹ ਤਾਂ ਚਲੋ ਸਾਨੂੰ ਪੀਣ ਪੂਣ ਤੋਂ ਪਤਾ ਲੱਗ ਜਾਂਦਾ ਸੀ।
ਹੂੰ
ਡਾਕਟਰ ਸਾਹਿਬ, ਉੱਦਾਂ ਤੇ ਹੁਣ ਪਾਣੀ ਜੇ ਆਪਾਂ ਬੁੱਕ ਭਰ ਕੇ ਦੇਖੀਏ ਉਹ ਤਾਂ ਸਾਨੂੰ ਸਾਫ਼ ਹੀ ਲੱਗਦਾ, ਰੰਗ ਰੁੰਗ ਹੈ ਨਾ, ਉਹਦਾ ਕੋਈ ਰੰਗ ਹੋਰ ਹੋਵੇ ਜਾਂ ਕੁਝ ਵੀ ਹੋਵੇ, ਉੱਥੋਂ ਤਾਂ ਅਸੀਂ ਅੰਦਾਜ਼ਾ ਲਾ ਸਕਦੇ ਵੀ ਹਾਂ ਵੀ ਇਹ ਪਾਣੀ ਮਾੜਾ।
ਹੂੰ। ਪਾਣੀ ਤੇ ਪਾਣੀ ਆ। ਹੂੰ।
ਹੁਣ ਸਾਨੂੰ ਕਿੱਦਾਂ ਪਤਾ ਲੱਗੇ ਵੀ ਧਰਤੀ ਹੇਠਲਾ ਪਾਣੀ ਮਾੜੇ ਪਾਣੀ ਦੀ ਅਸੀਂ ਪਛਾਣ ਕਿੱਦਾਂ ਕਰਨੀ ਹੈ ਜੀ?
ਹਾਂ ਤੇਜਪਾਲ ਜੀ, ਇਹਦੇ 'ਚ ਕਈ ਵਾਰੀ ਕਿਸਾਨ ਵੀਰ ਵੀ ਇਹਦੇ 'ਚ ਕਈ ਵਾਰੀ ਗਲਤੀ ਖਾ ਜਾਂਦੇ ਆ ਵੀ ਉਹ ਸੱਥਾਂ 'ਤੇ ਜਿਹੜੀਆਂ ਕਿਆਸ ਰਾਈਆਂ ਹੁੰਦੀਆਂ ਪਾਣੀ ਚੰਗੇ ਮਾੜੇ ਦੀਆਂ, ਉਹਦਾ ਸਹਾਰਾ ਲੈ ਲੈਂਦੇ ਆ।
ਜੀ ਜੀ।
ਪਰ ਸਾਨੂੰ ਜਿਹੜਾ ਮਾੜੇ ਪਾਣੀ ਦੀ ਪਰਖਣ ਵਾਸਤੇ ਵੀ ਉਹ ਕਿਸ ਤਰ੍ਹਾਂ ਦਾ ਪਾਣੀ ਹੈਗਾ, ਸਾਨੂੰ ਉਹਨੂੰ ਟੈਸਟ ਕਰਾਉਣਾ ਚਾਹੀਦਾ, ਉਹਦੀ ਕੁਆਲਿਟੀ ਨੂੰ ਟੈਸਟ ਕਰਾਉਣਾ ਚਾਹੀਦਾ।
ਅੱਛਾ ਜੀ। ਹੂੰ।
ਉਹਦਾ ਇੱਕ ਤਰੀਕਾ ਹੈਗਾ ਕਿ ਬੋਰ, ਰਿਆੜ ਸਾਹਿਬ, ਉਹਦੇ 'ਚ ਬੋਰ ਨੂੰ ਅੱਧਾ ਘੰਟਾ ਘੱਟੋ ਘੱਟ ਚਲਾਉਣਾ ਚਾਹੀਦਾ,
ਹਾਂਜੀ।
ਅੱਛਾ ਜੀ।
ਫਿਰ ਉਹਦੇ 'ਚੋਂ ਜਿਹੜਾ ਪਾਣੀ ਦਾ ਸੈਂਪਲ ਲੈਣਾ ਚਾਹੀਦਾ, ਫਿਰ ਉਹਦੇ ਨਾਲ ਪਤਾ ਲੱਗਦਾ ਕਿ ਪਾਣੀ ਦੀ ਕੁਆਲਿਟੀ ਕਿਸ ਤਰ੍ਹਾਂ ਦੀ ਹੈ,
ਕਿਹੜੀ ਹੈ ਜੀ?
ਹੂੰ
ਕਿਹੜੇ ਕਿਸਮ ਦਾ ਪਾਣੀ ਸਾਡਾ ਹੈਗਾ ਵੀ ਉਹ ਕਿੰਨਾ ਖਰਾਬ ਹੈ, ਜਾਂ ਉਹਦੀ ਕਿਸਮ ਕਿਸ ਤਰ੍ਹਾਂ ਦੀ ਹੈਗੀ ਹੈ, ਜਾਂ ਉਹਨੂੰ ਠੀਕ ਕਰਨ ਵਾਸਤੇ ਅਸੀਂ ਕੀ ਉਪਾਅ ਕਰਨੇ ਆ।
ਹੂੰ। ਹਾਂ, ਉਪਰਾਲੇ ਕਰ ਸਕਦੇ,
ਪਾਣੀ ਦੀ ਕੁਆਲਿਟੀ ਸਿਰਫ ਲੈਬੋਰਟਰੀ ਦੇ ਵਿੱਚੋਂ ਹੀ ਸਾਨੂੰ ਜਾਣਨੀ ਚਾਹੀਦੀ ਹੈ।
ਟੈਸਟ ਕਰਨੀ ਚਾਹੀਦੀ ਹੈ।
ਹਾਂ, ਟੈਸਟ ਉਹ ਸਾਡੇ ਖੇਤੀਬਾੜੀ ਵਿਭਾਗ ਕੋਲੇ ਵੀ, ਖੇਤੀਬਾੜੀ ਯੂਨੀਵਰਸਿਟੀ ਕੋਲੇ ਵੀ ਬਹੁਤ ਸਾਰੀਆਂ ਲੈਬੋਰਟਰੀਆਂ ਹੈਗੀਆਂ, ਸਾਰੇ ਜ਼ਿਲ੍ਹਾ ਪੱਧਰ 'ਤੇ ਵੀ ਹੈਗੀਆਂ।
ਹੂੰ
ਸਾਨੂੰ ਉਹ ਟੈਸਟ ਕਰਵਾ ਲੈਣਾ ਚਾਹੀਦਾ ਤਾਂ ਕਿ ਸਾਨੂੰ ਪਤਾ ਲੱਗ ਜੇ ਕਿ ਅਸੀਂ ਜਿਹੜਾ ਸਾਡਾ ਪਾਣੀ ਦੀ ਕੁਆਲਿਟੀ ਹੈਗੀ ਆ ਉਹ ਕਿਹੜੀ ਜ਼ਮੀਨ ਵਾਸਤੇ ਵਰਤੀ ਜਾ ਸਕਦੀ ਹੈ,
ਹੂੰ ਹੂੰ
ਹੂੰ।
ਕਿਹੜੀ ਫਸਲ ਵਾਸਤੇ ਵਰਤੀ ਜਾ ਸਕਦੀ ਹੈ, ਜਾਂ ਉਹਨੂੰ ਅਸੀਂ ਵਰਤਣਾ ਤਾਂ ਕਿਵੇਂ ਵਰਤਣਾ।
ਬਿਲਕੁਲ।
ਹੂੰ
ਜੀ ਜੀ
ਹੂੰ, ਬਿਲਕੁਲ ਜੀ, ਬਿਲਕੁਲ। ਅੱਛਾ ਸੇਖੋਂ ਸਾਹਿਬ, ਮਾੜੇ ਧਰਤੀ ਦੇ ਹੇਠਲੇ ਜਿਹੜੇ ਪਾਣੀ ਆ, ਇਹ ਕਿੰਨੀ ਕਿਸਮ ਦੇ ਨੇ ਔਰ ਕਿਵੇਂ ਆਪਾਂ ਇਹਨਾਂ ਨੂੰ ਵਰਤ ਸਕਦੇ ਹਾਂ?
ਹੂੰ।
ਜੇ ਜਿੱਦਾਂ ਤੁਸੀਂ ਬਹੁਤ ਬਹੁਤ ਵਧੀਆ ਗੱਲ ਕੀਤੀ ਕਿ ਟੈਸਟ ਤੋਂ ਬਾਅਦ ਤਾਂ ਪਤਾ ਲੱਗ ਗਿਆ ਕਿਹੜੀ ਫਸਲ ਲਈ ਜਾਂ ਕਿਵੇਂ ਵਰਤ ਸਕਦੇ ਹਾਂ, ਇਹਦੇ ਬਾਰੇ ਸਾਡੇ ਕਿਸਾਨ ਦੋਸਤਾਂ ਨੂੰ ਜ਼ਰੂਰ ਦੱਸੋ
ਹਾਂ ਬਿਲਕੁਲ, ਹਾਂ ਬਿਲਕੁਲ, ਕਿਉਂਕਿ ਜਦੋਂ ਅਸੀਂ ਪਾਣੀ ਟੈਸਟ ਕਰਾ ਲਿਆ ਤਾਂ ਸਾਨੂੰ ਪਤਾ ਲੱਗ ਜਾਂਦਾ ਕਿ ਸਾਡੇ ਪਾਣੀ ਦੀ ਕੁਆਲਿਟੀ ਕਿਸ ਤਰ੍ਹਾਂ ਦਾ ਪਾਣੀ ਸਾਡੇ ਕੋਲੇ ਹੈਗਾ ਤੇ ਉਹਨੂੰ ਅਸੀਂ ਲਾਉਣਾ ਵੀ ਆਪਦੀ ਜ਼ਮੀਨਾਂ 'ਚ ਤਾਂ ਕਿਵੇਂ ਲਾਉਣਾ ਜਿਹੜਾ ਉਹ ਸਾਨੂੰ ਪਤਾ ਲੱਗ ਜਾਂਦਾ।
ਕਿੱਥੇ ਕਿ ਖੜੇ ਹਾਂ ਆਪਾਂ। ਹਾਂ ਹਾਂ। ਹਾਂਜੀ। ਹੂੰ।
ਜਿਹੜੀ ਤੁਸੀਂ ਗੱਲ ਮਾੜੇ ਪਾਣੀਆਂ ਦੀ ਕੀਤੀ, ਕਿਸਮਾਂ ਦੀ, ਉਹ ਹੈਗਾ ਕਿ ਇੱਕ ਪਾਣੀ ਹੁੰਦਾ ਲੂਣਾ ਪਾਣੀ।
ਹਾਂਜੀ। ਹਾਂਜੀ।
ਲੂਣਾ ਪਾਣੀ ਉਹ ਪਾਣੀ ਹੁੰਦਾ ਜਿਹਦੇ 'ਚ ਜਿਹੜੇ ਘੁਲਣਸ਼ੀਲ ਲੂਣ ਆ ਜਿਹੜੇ ਜ਼ਿਆਦਾ ਹੁੰਦੇ ਆ, ਜਿਹਦੇ 'ਚ ਆਪਾਂ ਘਰੇ ਲੂਣ ਵਰਤਦੇ ਹਾਂ, ਜਿਹਨੂੰ ਸੋਡੀਅਮ ਕਲੋਰਾਈਡ ਕਹਿੰਦੇ ਆ,
ਹਾਂਜੀ।
ਹਾਂਜੀ।
ਜਾਂ ਇੱਕ ਸੋਡੀਅਮ ਸਲਫੇਟ ਹੁੰਦਾ ਜਿਹੜਾ, ਉਹ ਲੂਣ ਜ਼ਿਆਦਾ ਹੁੰਦੇ ਤਾਂ ਉਹ ਲੂਣਾ ਪਾਣੀ ਜਿਹੜਾ ਉਹਨੂੰ ਅਸੀਂ ਦਰਜਾ ਦਿੰਦੇ ਹਾਂ ਉਹਨੂੰ।
ਹੂੰ
ਹਾਂਜੀ।
ਦੂਜਾ ਪਾਣੀ ਇਹ ਉਹ ਪਾਣੀ ਹੈ ਜਿਹੜਾ ਖਾਰਾ ਪਾਣੀ ਹੈਗਾ।
ਹੂੰ।
ਖਾਰਾ ਪਾਣੀ ਉਹ ਹੁੰਦਾ ਜਿਹਦੇ 'ਚ ਜਿਹੜਾ ਸੋਡੀਅਮ ਕਾਰਬੋਨੇਟ ਹੁੰਦਾ ਜਿਹੜਾ ਘਰਾਂ 'ਚ ਅਸੀਂ ਕੱਪੜੇ ਧੋਣ ਵਾਲਾ ਸੋਡਾ ਹੁੰਦਾ, ਜਾਂ ਫਿਰ ਜਿਹਦੇ 'ਚ ਮਿੱਠਾ ਸੋਡਾ ਵਾਲੇ ਲੂਣ ਜ਼ਿਆਦਾ ਹੁੰਦੇ ਆ, ਉਹ ਹੁੰਦਾ ਜਿਹੜਾ ਜੇ ਉਹ ਪਾਣੀ ਉਹ ਲੂਣ ਜ਼ਿਆਦਾ ਹੋਣ ਪਾਣੀ ਤਾਂ ਉਹਨੂੰ ਅਸੀਂ ਫਿਰ ਖਾਰਾ ਪਾਣੀ ਕਹਿੰਦੇ ਹਾਂ।
ਹਾਂਜੀ ਹਾਂਜੀ। ਹੂੰ। ਖਾਰਾ ਪਾਣੀ, ਹਾਂਜੀ।
ਤੇ ਇੱਕ ਪਾਣੀ ਉਹ ਹੁੰਦਾ ਜਿਹਦੇ 'ਚ ਦੋਨੋਂ ਤਰ੍ਹਾਂ ਦੀਆਂ ਜਿਹੜੇ ਗੁਣ ਹੁੰਦੇ ਨੇ, ਜਿਵੇਂ ਮਤਲਬ ਲੂਣਾ ਵੀ ਤੇ ਖਾਰਾ ਵੀ,
ਹੂੰ
ਹੂੰ
ਉਹ ਲੂਣਾ ਖਾਰਾ ਪਾਣੀ। ਜੇ ਅਸੀਂ ਮੋਟੇ ਜਿਹੇ ਤੌਰ ਤੇ ਕਹੀਏ ਖੇਤੀ ਵਾਸਤੇ ਜਿਹੜਾ ਅਸੀਂ ਵਰਤਦੇ ਹਾਂ ਤਾਂ ਉਹ ਤਿੰਨ ਪਾਣੀ ਦੀਆਂ ਕਿਸਮਾਂ ਹੈਗੀਆਂ। ਇਸ ਤੋਂ ਇਲਾਵਾ ਹੋਰ ਵੀ ਹੈ ਕਿ ਉਹਦੇ 'ਚ ਬੋਰੋਨ ਕਿੰਨਾ ਜਾਂ ਫਲੋਰੀਨ ਕਿੰਨਾ, ਉਹ ਅਸੀਂ ਆਮ ਤੌਰ ਤੇ ਸਾਡੀਆਂ ਲੈਬੋਰਟਰੀ 'ਚ ਟੈਸਟ ਨਹੀਂ ਕਰਦੇ, ਪਰ ਇਹ ਤਿੰਨ ਤਰ੍ਹਾਂ ਦੇ ਪਾਣੀ ਹੈਗੇ ਆ ਜਿਨ੍ਹਾਂ ਨੂੰ ਸਾਨੂੰ ਬੜੇ ਇਹਦੇ ਵੱਖਰੇ ਤਰੀਕੇ ਨੇ ਜਿਹੜੇ ਵਰਤਣ ਦੇ, ਉਹਦੇ ਹਿਸਾਬ ਨਾਲ ਜਿਹੜਾ ਵਰਤਣਾ
ਹੂੰ।
ਨਹੀਂ,
ਵਰਤ ਸਕਦੇ, ਬਿਲਕੁਲ
ਚਾਹੀਦਾ।
ਜਿੱਦਾਂ ਹੁਣ ਆਪਾਂ ਚਲੋ ਉਹੀ ਗੱਲ ਕਰ ਰਹੇ ਹਾਂ, ਤੁਸੀਂ
ਨਾ।
ਜੀ
ਹਾਂ।
ਇਹ ਕਿਸਮਾਂ ਦੱਸਤੀਆਂ ਉਹਦੀਆਂ।
ਜੀ
ਹੂੰ
ਹੁਣ ਮੈਂ ਕਹਿੰਦਾ ਵੀ ਜੇ ਹੁਣ ਸਾਡੇ ਹੁਣ ਖੇਤਾਂ 'ਚ ਹੈ ਹੀ ਇਹੋ ਹੈ ਜਾਂ ਸਾਡੇ ਘਰਾਂ ਦੇ ਲਾਗੇ ਹੈ ਹੀ ਇਹੋ ਹੈ, ਤੇ ਭਾਈ ਪਾਣੀ ਤੇ ਸਾਨੂੰ ਵਰਤਣਾ ਪੈਣਾ।
ਹੂੰ ਹੂੰ। ਆ
ਹੁਣ ਇਹਦੇ ਵਰਤਣ ਦੇ ਕੋਈ ਉਪਾਅ ਤੇ ਹੋਣਗੇ ਨਾ ਵੀ ਉਹ ਕੀ ਅਸੀਂ ਕਰੀਏ, ਕਿੱਦਾਂ ਇਹਦਾ ਕੋਈ ਸ਼ੁੱਧੀਕਰਨ ਕਰੀਏ ਜਾਂ ਉਹਦੇ ਹਿਸਾਬ ਨਾਲ ਕੋਈ ਫਸਲ ਦਾ ਦੇਖੀਏ, ਕਿਸ ਹਿਸਾਬ ਨਾਲ ਹੀ ਜੀ ਇਸ ਪਾਣੀ ਨੂੰ ਵਰਤ।
ਕਰੀਏਗੀ। ਹੂੰ
ਹਾਂ ਬਿਲਕੁਲ ਤੇਜਪਾਲ ਜੀ, ਮੰਨ ਲਓ ਜੇ ਆਪਣੇ ਕੋਲੇ ਲੂਣਾ ਪਾਣੀ ਹੈ ਹਨਾ, ਜੇ ਆਪਾਂ ਟੈਸਟ ਕਰਾ ਲਿਆ ਵੀ ਲੂਣਾ ਪਾਣੀ ਹੈਗਾ, ਤਾਂ ਲੂਣੇ ਪਾਣੀ ਦੇ ਵਾਸਤੇ ਕਦੇ ਵੀ ਅਸੀਂ ਸਿਫਾਰਿਸ਼ ਨਹੀਂ ਕਰਦੇ ਕਿ ਉੱਥੇ ਜਿਪਸਮ ਪਾਇਆ ਜਾਵੇ।
ਹੂੰ ਹੂੰ
ਹੂੰ
ਅੱਛਾ।
ਜਿਪਸਮ ਦੀ ਵਰਤੋਂ ਅਸੀਂ ਕਦੇ ਵੀ ਨਹੀਂ ਕਰਦੇ। ਖਾਸ ਕਰਕੇ ਜਿਹੜਾ ਕਿਸਾਨ ਵੀਰ ਕਿੱਥੇ ਭੁਲੇਖਾ ਖਾ ਜਾਂਦੇ ਆ ਕਿ ਉਹ ਸਮਝ ਲੈਂਦੇ ਆ ਵੀ ਇੱਕੋ ਜਿਹਾ ਪਾਣੀ ਹੈ, ਮਾੜਾ ਤਾਂ ਮਾੜਾ ਹੈ, ਤੇ ਉੱਥੇ ਵੀ ਜਿਹੜਾ ਜਿਪਸਮ ਪਾ ਦਿੰਦੇ ਆ ਮਾੜਾ ਸਮਝ ਕੇ।
ਹੂੰ
ਹੂੰ
ਇਹ ਜ਼ਰੂਰ ਧਿਆਨ ਰੱਖਣ ਵਾਲੀ ਗੱਲ ਹੈਗੀ ਆ। ਲੂਣਾ ਪਾਣੀ ਜੇ ਹੋਵੇ ਤਾਂ ਉਹਨੂੰ ਸਿਰਫ ਜਿਹੜਾ ਅਦਲ ਬਦਲ ਕੇ ਜਾਂ ਮਿਕਸ ਕਰਕੇ ਹੀ ਜਿਹੜਾ ਉਹ ਵਰਤਣਾ, ਜਾਂ ਜਿਹੜੀਆਂ ਹਲਕੀਆਂ ਜ਼ਮੀਨਾਂ ਦੇ ਵਿੱਚ ਆਪਾਂ ਵਰਤ ਸਕਦੇ ਹਾਂ।
ਹੂੰ ਜੀ।
ਜੇ ਖਾਰਾ ਪਾਣੀ ਹੈ ਤਾਂ ਖਾਰੇ ਪਾਣੀ ਵਾਸਤੇ ਅਸੀਂ ਜਿਪਸਮ ਦੀ ਸਿਫਾਰਿਸ਼ ਕਰਦੇ ਹਾਂ, ਤੇ ਉਹਦਾ ਪਤਾ ਇਹੀ ਲੱਗਦਾ ਵੀ ਕਿੰਨਾ ਜਿਪਸਮ ਪਾਉਣਾ ਹੈ, ਉਹਦੀ ਮਤਲਬ ਮਿਕਦਾਰ ਕਿੰਨੀ ਹੋਣੀ ਚਾਹੀਦੀ ਹੈ, ਕਿੰਨੇ ਪਾਣੀਆਂ ਬਾਅਦ ਪਾਉਣਾ ਹੈ।
ਹੂੰ ਹੂੰ
ਉਹ ਅਸੀਂ ਉਹ ਜਿਹੜਾ ਪਾਣੀ ਦੀ ਕੁਆਲਿਟੀ ਟੈਸਟ ਕਰਵਾਈ ਹੈ ਉਹਦੇ ਤੋਂ ਹੀ ਅਸੀਂ ਨਿਰਧਾਰਤ ਕਰਦੇ ਹਾਂ ਵੀ ਕਿੰਨਾ ਜਿਪਸਮ ਪਾਉਣਾ।
ਹੂੰ
ਖਾਰੇ ਪਾਣੀ ਵਾਸਤੇ ਜਿਪਸਮ ਪਾਉਣਾ, ਲੂਣੇ ਪਾਣੀ ਵਾਸਤੇ ਅਸੀਂ ਜਿਹੜਾ ਕਦੇ ਵੀ ਜਿਪਸਮ ਦੀ ਜਿਹੜੀ ਵਰਤੋਂ ਨਹੀਂ ਕਰਨੀ।
ਨਹੀਂ ਕਰਨੀ।
ਇਸ ਤੋਂ ਬਾਅਦ ਤੀਜੇ ਪਾਣੀ ਦੀ ਗੱਲ ਆਪਾਂ ਕੀਤੀ ਸੀ, ਉਹ ਲੂਣਾ ਖਾਰਾ ਪਾਣੀ ਸੀਗਾ।
ਹੂੰ
ਉਹਦੇ 'ਚ ਵੀ ਅਸੀਂ ਉਹਨੂੰ ਜਿਹੜਾ ਵਰਤਣਾ ਤਾਂ ਉਹਨੂੰ ਜਿਹੜਾ ਚੰਗੇ ਨਹਿਰੀ ਪਾਣੀ ਨਾਲ ਰਲਾ ਮਿਲਾ ਕੇ ਵਰਤਣਾ, ਜਾਂ ਫਿਰ ਅਦਲ ਬਦਲ ਕੇ ਆਪਾਂ ਵਰਤ ਸਕਦੇ ਹਾਂ ਵੀ ਇੱਕ ਪਾਣੀ ਉਹ ਲਾ ਲਿਆ, ਦੂਜਾ ਪਾਣੀ ਉਹ ਲਾ ਲਿਆ,
ਹੂੰ
ਹੂੰ ਹੂੰ।
ਇਸ ਤਰ੍ਹਾਂ ਆਪਾਂ ਉਹਨੂੰ ਜਿਹੜਾ ਵਰਤ ਸਕਦੇ ਹਾਂ।
ਸੋ ਗੱਲ ਇਹ ਹੈ ਵੀ ਤੇਜਪਾਲ ਜੀ, ਇਹ ਤਾਂ ਮੈਨੂੰ ਲੱਗਦਾ ਕਿ ਫਸਲਾਂ ਵੀ ਵੇਖਣੀਆਂ ਪੈਣਗੀਆਂ ਵੀ ਕਿਹੜੀਆਂ ਉਹਦੇ 'ਚ ਲੱਗਣ।
ਬਿਲਕੁਲ। ਹੂੰ
ਸੇਖੋਂ ਸਾਹਿਬ, ਸਾਡੇ ਕਿਸਾਨ ਭਰਾ ਬੜੇ ਸੂਝਵਾਨ ਤੇ ਸਿਆਣੇ ਨੇ ਜਿਹੜੇ ਤੁਹਾਡੀਆਂ ਗੱਲਾਂ ਬਾਤਾਂ ਸੁਣਦੇ ਨੇ ਔਰ ਉਹ ਉਹਨਾਂ ਨੂੰ ਪਤਾ ਪਈ ਸਾਡੇ ਹੁਣ ਪਾਣੀ ਟੈਸਟ ਕਰਾ ਲਿਆ, ਮਾੜਾ ਹੀ ਪਾਣੀ ਆ ਤੇ ਜਾਂ ਖਾਰਾ ਪਾਣੀ ਆ, ਤੇ ਕਿਹੜੀਆਂ ਫਸਲਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵੱਲੋਂ ਤੁਸੀਂ ਸਿਫਾਰਸ਼ ਕੀਤੀਆਂ ਭਈ ਖਾਰੇ ਪਾਣੀ 'ਚ ਇਹ ਸਹਾਰ ਲੈਂਦੀ ਆ ਫਸਲ ਜਾਂ ਆਹ ਫਸਲ ਨਹੀਂ ਹੁੰਦੀ ਜਾਂ ਇਹਨੂੰ ਘੱਟ ਪਾਣੀ ਨਾਲ ਹੋ ਜਾਊਗੀ, ਉਹਦੇ ਬਾਰੇ ਜ਼ਰੂਰ ਦੱਸੋ।
ਰਿਆੜ ਸਾਹਿਬ, ਉਹਦੇ 'ਚ ਇਹ ਗੱਲ ਹੁੰਦੀ ਹੈ ਕਿ ਸਾਨੂੰ ਪਹਿਲੀ ਗੱਲ ਤਾਂ ਉਹ ਫਸਲਾਂ ਦੀ ਚੋਣ ਕਰਨੀ ਚਾਹੀਦੀ ਹੈ ਜਿਹੜੀਆਂ ਘੱਟ ਪਾਣੀ ਲੈਂਦੀਆਂ, ਕਿਉਂਕਿ ਅਸੀਂ ਪਾਣੀ ਮਾੜਾ ਤਾਂ ਲਾਉਣਾ ਹੀ ਹੈ ਨਾ।
ਹਾਂ ਬਿਲਕੁਲ, ਹਾਂ
ਤੇ ਉੱਥੇ ਫਿਰ ਉਹ ਫਸਲਾਂ ਜਿਹੜੀਆਂ ਉਹਨੂੰ ਲੂਣਾਂ ਨੂੰ ਸਹਿਣ ਕਰਨ ਦੀ ਸਮਰੱਥਾ ਜਿਹਦੇ 'ਚ ਹੋਵੇ, ਉਹ ਫਸਲਾਂ ਦੀ ਸਾਨੂੰ ਚੋਣ ਜਿਹੜੀ ਕਰਨੀ ਚਾਹੀਦੀ ਹੈ।
ਹੋਵੇ। ਹੂੰ
ਹੂੰ
ਉਹਦੇ 'ਚ ਜਿਵੇਂ ਕਣਕ ਹੈ,
ਹੂੰ
ਜੀ।
ਜੌਂ ਹੈ,
ਹੂੰ
ਹੂੰ
ਜਾਂ ਸਰ੍ਹੋਂ ਜਾਤੀ ਦੀਆਂ ਫਸਲਾਂ ਹੈਗੀਆਂ, ਰਾਇਆ ਹੈ, ਗੋਭੀ ਸਰ੍ਹੋਂ ਆ, ਜਾਂ ਫਿਰ ਪਾਲਕ ਜਿਵੇਂ ਆ, ਪਾਲਕ ਹੈ, ਸਿੰਜੀ ਹੈ।
ਹੂੰ ਹੂੰ ਹੂੰ
ਇਹ ਪਾਲਕ ਸਭ ਤੋਂ ਜ਼ਿਆਦਾ ਜਿਹੜਾ ਲੂਣਾਂ ਨੂੰ ਸਹਾਰਦੀ ਹੈ। ਤੁਸੀਂ
ਆਹ
ਅੱਛਾ ਜੀ।
ਦੇਖੋਗੇ ਜਿੱਥੇ ਕਿਤੇ ਮਾੜਾ ਪਾਣੀ ਹੋਊਗਾ, ਸਭ ਤੋਂ ਵੱਧ ਜਿਹੜੀ ਪਾਲਕ ਜਿਹੜੀ
ਹੂੰ
ਹੋਈ ਹੁੰਦੀ ਆ, ਬਿਲਕੁਲ ਬਿਲਕੁਲ।
ਹੋਈ ਹੁੰਦੀ ਹੈ। ਇਹ ਜਿਹੜੀਆਂ ਫਸਲਾਂ ਨੇ, ਇਹ ਜਿਹੜੀਆਂ ਸਹਾਰ ਸਕਦੀਆਂ, ਇਹਨੂੰ ਆਪਾਂ ਲਾ ਸਕਦੇ ਹਾਂ।
ਹੂੰ
ਪਰ ਉੱਥੇ ਵੀ ਇਹ ਨਹੀਂ ਹੈ ਕਿ ਅਸੀਂ ਅੰਨ੍ਹੇਵਾਹ ਪਾਣੀ ਜਿਹੜਾ ਮਾੜੇ ਪਾਣੀ ਦੀ ਵਰਤੋਂ ਕਰਨੀ, ਉੱਥੇ ਵੀ ਸੰਜਮ ਨਾਲ ਵਰਤਣਾ, ਅਦਲ ਬਦਲ ਕੇ ਵਰਤਣਾ, ਜਾਂ ਫਿਰ ਜਿਪਸਮ ਦੀ ਸਿਫਾਰਿਸ਼ ਕਰਨੀ ਹੈ ਜਿਹੜੀ ਅਸੀਂ ਕਰਾਂਗੇ ਉਹ ਵਰਤਣਾ।
ਦੇਵਾਂਗੇ, ਬਿਲਕੁਲ। ਹੂੰ ਹੂੰ
ਤਾਂ ਬਾਕੀ ਕੁਝ ਇਹੋ ਜਿਹੀਆਂ ਫਸਲਾਂ ਹੁੰਦੀਆਂ ਜਿਹੜੀਆਂ ਲੂਣਾਂ ਨੂੰ ਸਹਿਣ ਹੀ ਨਹੀਂ ਕਰਦੀਆਂ,
ਹਾਂਜੀ।
ਹੂੰ
ਉਹਦੇ ਤੋਂ ਫਿਰ ਆਪਾਂ ਨੂੰ ਗੁਰੇਜ਼ ਕਰਨਾ ਚਾਹੀਦਾ ਇਹ ਜਿਹੇ ਥਾਵਾਂ ਤੇ।
ਹੂੰ
ਉਹ ਫਸਲਾਂ ਹੈਗੀਆਂ ਤੇਜਪਾਲ ਜੀ, ਜਿਵੇਂ ਦਾਲਾਂ ਨੇ,
ਹੂੰ
ਜੀ।
ਸਾਰੀਆਂ ਦਾਲਾਂ ਜਿਹੜੀਆਂ ਲੂਣਾਂ ਨੂੰ ਸਹਾਰਦੀਆਂ ਨੇ,
ਹੂੰ
ਹੂੰ
ਤਾਂ ਸਾਨੂੰ ਦਾਲਾਂ 'ਚ ਕਦੇ ਵੀ ਜਿਹੜਾ ਮਾੜਾ ਪਾਣੀ ਕੋਈ ਕਿਸੇ ਤਰ੍ਹਾਂ ਦਾ ਵੀ ਹੋਵੇ, ਉਹ ਸਾਨੂੰ ਵਰਤਣਾ ਹੀ ਨਹੀਂ ਚਾਹੀਦਾ।
ਨਹੀਂ ਵਰਤਣਾ ਚਾਹੀਦਾ ਵਾਕਿਆ। ਹੂੰ
ਵਰਤਣਾ ਹੀ ਚਾਹੀਦਾ।
ਹਾਂ, ਇਹ ਸਾਨੂੰ ਜ਼ਰੂਰ ਖਾਸ ਜਿਹੜਾ ਉਹ ਧਿਆਨ ਰੱਖਣਾ ਚਾਹੀਦਾ ਜੀ।
ਗੱਲਾਂ ਦਾ ਧਿਆਨ ਜ਼ਰੂਰੀ ਹੈ। ਹਾਂ।
ਉਹ ਕਹਿੰਦੇ ਹੁੰਦੇ ਆ ਵੀ ਡੁੱਬੀ ਤਾਂ ਜੇ ਸਾਹ ਨਾ ਆਇਆ ਆ, ਨਹੀਂ ਤਾਂ ਕਾਹਦਾ ਡੁੱਬਿਆ ਜੇ ਸਾਹ ਹੀ ਆਉਂਦਾ ਰਿਹਾ ਤਾਂ।
ਹੂੰ ਹੂੰ <laughs>
ਤੇ ਡਾਕਟਰ ਸਾਹਿਬ, ਜੇ ਹੁਣ ਕਈ ਵਾਰੀ ਦੇਖੀਦਾ ਵੀ ਕੱਲਰ ਪੈ ਗਿਆ ਜ਼ਮੀਨ 'ਚ, ਜੇ ਕੱਲਰ ਪੈ ਜਾਏ ਫੇਰ ਕੀ ਕਰਨਾ ਜੀ?
ਤੇਜਪਾਲ ਜੀ, ਉਹਦੇ 'ਚ ਵੀ ਇੱਕ ਕਈ ਚੀਜ਼ਾਂ ਨਾ ਹੋਰ ਗੱਲਾਂ ਹੈਗੀਆਂ ਵੀ ਕਲਰ ਪੈਣ ਤੋਂ ਪਹਿਲਾਂ ਵੀ ਜਿਹੜੀਆਂ ਆਪਾਂ ਨੂੰ ਕਈ ਨੁਸਖੇ ਨੇ ਜਿਹੜੇ ਉਹ ਧਿਆਨ 'ਚ ਰੱਖ ਲੈਣੇ ਚਾਹੀਦੇ ਆ, ਵੀ ਜਿੱਥੇ ਪਾਣੀ ਲਾਉਣਾ ਹੈਗਾ, ਖਾਸ ਕਰਕੇ ਮਾੜੇ ਪਾਣੀਆਂ ਦੀ ਵਰਤੋਂ ਕਰਨੀ ਆ, ਤਾਂ ਉੱਥੇ ਜ਼ਮੀਨ ਦੀ ਜਿਹੜਾ ਜਲ ਨਿਕਾਸੀ ਵਧੀਆ ਹੋਣੀ ਚਾਹੀਦੀ ਹੈ, ਮਤਲਬ ਡਰੇਨੇਜ ਵਾਲਾ ਸਿਸਟਮ ਵਧੀਆ ਹੋਣਾ ਚਾਹੀਦਾ।
ਜੀ। ਹੂੰ
ਮੰਨ ਲਓ ਜੇ ਪਾਣੀ ਲੱਗ ਵੀ ਗਿਆ, ਉੱਥੇ ਲੂਣ ਜਮ੍ਹਾਂ ਵੀ ਹੋ ਗਏ, ਤਾਂ ਉਹ ਤੋਂ ਬਾਅਦ ਉਹਨਾਂ ਨੂੰ ਕੋਈ ਸੁਧਾਰ ਕਰਨਾ ਹੈ ਤਾਂ ਉੱਥੇ ਚੰਗਾ ਪਾਣੀ ਲਾ ਕੇ ਉਹ ਜ਼ਮੀਨ ਦੇ ਜੜ ਖੇਤਰ ਚੋਂ ਚਲੇ ਜਾਣ ਥੱਲੇ।
ਹੂੰ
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 ਜੇ ਉੱਥੇ ਮੰਨ ਲਓ ਪਾਣੀ ਉੱਤੇ ਖੜ੍ਹਾ ਹੈ, ਜਿਵੇਂ ਕੋਈ ਸੇਮ ਵਾਲਾ ਥਾਂ ਹੈ ਜਾਂ ਜਿੱਥੇ ਪਾਣੀ ਬਿਲਕੁਲ ਉੱਪਰ ਹੈਗਾ, ਤਾਂ ਉੱਥੇ ਜਿਹੜਾ ਜ਼ਮੀਨ ਨੂੰ ਸੁਧਾਰਨਾ ਵੀ ਔਖਾ ਹੋ ਜਾਂਦਾ।
ਉੱਪਰ ਹੈਗਾ।
ਹੂੰ
ਹਾਂਜੀ ਹਾਂਜੀ।
ਤਾਂ ਫਿਰ ਉੱਥੇ ਇੱਕ ਤਾਂ ਜਲ ਨਿਕਾਸ ਬਹੁਤ ਜ਼ਰੂਰੀ ਹੈਗਾ।
ਹੂੰ
ਦੂਜਾ ਹੈਗਾ ਕਿ ਜ਼ਮੀਨ ਦਾ ਪੱਧਰਾ ਹੋਣਾ ਬਹੁਤ ਜ਼ਰੂਰੀ ਹੈ ਜਿੱਥੇ ਪਾਣੀ ਲੱਗਦੇ ਆ। ਮੰਨ ਲਓ ਜੇ ਇਹ ਪਾਣੀ ਲੱਗਣਗੇ, ਜੇ ਉੱਚੀ ਨੀਵੀਂ ਜ਼ਮੀਨ ਹੋਊਗੀ ਤਾਂ ਕਈ ਥਾਵਾਂ ਤੇ ਧੌੜੀਆਂ ਦੌਗੀਆਂ ਪੈ ਜਾਣਗੀਆਂ,
ਹੂੰ ਹੂੰ
ਹੂੰ
ਜਿੱਥੇ ਸਾਲਟ ਜਮ੍ਹਾਂ ਹੋ ਜਾਣਾ, ਜਿੱਥੇ ਲੂਣ ਜਮ੍ਹਾਂ ਹੋ ਜਾਣੇ ਆ,
ਹਾਂਜੀ ਬਿਲਕੁਲ।
ਹੂੰ
ਤਾਂ ਜ਼ਮੀਨ ਇਕਸਾਰ ਹੋਊਗੀ ਤਾਂ ਪਾਣੀ ਵੀ ਇਕਸਾਰ ਲੱਗੂਗਾ ਤੇ ਸਾਡੇ ਉਸ ਤਰ੍ਹਾਂ ਦੀ ਸਮੱਸਿਆ ਜਿਹੜੀ ਉਹ ਨਹੀਂ ਹੋਊਗੀ।
ਹੂੰ
ਹੂੰ
ਤੀਜੀ ਗੱਲ ਆਪਾਂ ਜਿਹੜੀ ਕੀਤੀ ਸੀ ਕਿ ਸਾਨੂੰ ਅਦਲ ਬਦਲ ਕੇ ਪਾਣੀ ਜਿਹੜਾ ਜੇ ਲੂਣਾ ਪਾਣੀ ਹੈਗਾ ਤਾਂ ਸਾਨੂੰ ਅਦਲ ਬਦਲ ਕੇ ਜਿਹੜਾ ਉਹ ਵਰਤਣਾ ਚਾਹੀਦਾ।
ਹੂੰ
ਬਾਕੀ ਗੱਲ ਹੈਗੀ ਆ ਜਿਹੜੀ ਜੇ ਖਾਰਾ ਪਾਣੀ ਹੈ, ਖਾਰਾ ਪਾਣੀ 'ਚ ਆਪਾਂ ਜਿਪਸਮ ਦੀ ਗੱਲ ਆਪਾਂ ਕੀਤੀ ਵੀ ਹੈ, ਤੇ ਉੱਥੇ ਹੀ ਜਿਪਸਮ ਪਾਉਣਾ ਜਿੱਥੇ ਅਸੀਂ ਖਾਰਾ ਪਾਣੀ ਜਿਹੜਾ ਉਹ ਵਰਤ ਰਹੇ ਹਾਂ, ਤੇ ਫਸਲਾਂ ਵੀ ਉਸੇ ਤਰ੍ਹਾਂ ਹੀ ਵਰਤਣੀਆਂ।
ਹੂੰ ਜੀ। ਹੂੰ
ਹਾਂ, ਮੰਨ ਲਓ ਅਸੀਂ ਪਾਣੀ ਲਾ ਰਹੇ ਹਾਂ, ਕਈ ਸਾਲਾਂ ਤੋਂ ਉੱਥੇ ਪਾਣੀ ਲਾ ਰਹੇ ਹਾਂ, ਤਾਂ ਫੇਰ ਕੀ ਕਰਨਾ ਕਿ ਸਾਨੂੰ ਇਹ ਵੀ ਇਹਤਿਆਤ ਵਰਤਣ ਵਾਲੀ ਗੱਲ ਹੈ ਕਿ ਸਾਡੀ ਜ਼ਮੀਨ 'ਚ ਆਪਾਂ ਵੇਖ ਤਾਂ ਲਈਏ ਵੀ ਕਿੰਨੇ ਕੁ ਲੂਣ ਜਮ੍ਹਾਂ ਹੋ ਗਏ,
ਹੂੰ
ਹੂੰ
ਬਿਲਕੁਲ।
ਪਰ ਫਿਰ ਸਾਨੂੰ ਜ਼ਮੀਨ ਵੀ ਟੈਸਟ ਕਰਾ ਲੈਣੀ ਚਾਹੀਦੀ ਹੈ।
ਕਰਾ ਲੈਣੀ ਚਾਹੀਦੀ, ਮਿੱਟੀ ਵੀ ਟੈਸਟ ਕਰਾ ਲੈਣੀ।
ਹਾਂ, ਕਿ ਵੇਖ ਲਈਏ ਕਿ ਕਿੰਨੇ ਕੁ ਕੋਈ ਸਾਡੀ ਜ਼ਮੀਨ 'ਤੇ ਕੋਈ ਮਾੜਾ ਅਸਰ ਪਾਣੀਆਂ ਦਾ ਪੈ ਤਾਂ ਨਹੀਂ ਗਿਆ।
ਹੂੰ
ਹੂੰ
ਇਹ ਵੀ ਸਾਨੂੰ ਜ਼ਰੂਰ ਧਿਆਨ ਗੋਚਰੇ ਕਰ ਲੈਣਾ ਚਾਹੀਦਾ
ਹੂੰ ਬਿਲਕੁਲ।
ਠੀਕ ਠੀਕ ਠੀਕ।
ਅੱਛਾ ਸੇਖੋਂ ਸਾਹਿਬ, ਦੇਖੋ ਤੁਹਾਡਾ ਏਰੀਆ ਜਿਹੜਾ ਵਾ, ਜਦੋਂ ਦੱਖਣੀ ਏਰੀਏ ਦੀ ਆਪਾਂ ਗੱਲ ਕਰਦੇ ਹਾਂ ਪੰਜਾਬ ਦੀ, ਤੇ ਜ਼ਿਆਦਾ ਉੱਥੇ ਨਰਮੇ ਦਾ ਏਰੀਆ ਕਾਫੀ ਹੈਗਾ, ਕਿਉਂਕਿ ਬਾਕੀ ਪੰਜਾਬ 'ਚ ਤਾਂ ਨਰਮਾ ਬਿਲਕੁਲ ਹੈ ਨਹੀਂ।
ਜੀ।
ਤਾਂ ਉੱਥੇ ਨਰਮੇ ਨੂੰ ਜੇ ਮਾੜਾ ਪਾਣੀ ਲਾਉਣਾ ਹੋਵੇ ਤੇ ਆਪਾਂ ਨੂੰ ਕਿਹੜੀਆਂ ਸੰਜਮ ਵਰਤਣਾ ਚਾਹੀਦਾ ਜਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਵਿਸ਼ੇਸ਼ ਤੌਰ ਤੇ?
ਹਾਂਜੀ ਰਿਆੜ ਸਾਹਿਬ, ਉਹਦੇ 'ਚ ਇਹ ਗੱਲ ਹੈਗੀ ਹੈ ਕਿ ਨਰਮੇ ਦੀ ਜਿਹੜੀ ਫਸਲ ਹੈ ਨਾ, ਇਹ ਜੰਮਣ ਵੇਲੇ ਜਦੋਂ ਜਿਹੜੀ ਇਹ ਮਾੜੇ ਪਾਣੀ ਨੂੰ ਨਹੀਂ ਸਹਾਰਦੀ।
ਹੂੰ
ਠੀਕ ਹੈ ਜੀ।
ਇਹ ਬਹੁਤ ਇਹਤਿਆਤ ਰੱਖਣ ਵਾਲੀ ਗੱਲ ਹੈ ਕਿ ਨਰਮੇ ਦੀ ਜਿਹੜੀ ਰੌਣੀ ਹੈ ਉਹ ਚੰਗੇ ਪਾਣੀ ਨਾਲ ਹੀ ਹੋਣੀ ਚਾਹੀਦੀ, ਨਹਿਰੀ ਪਾਣੀ ਨਾਲ ਹੀ ਹੋਣੀ ਚਾਹੀਦੀ ਹੈ, ਜਾਂ ਫਿਰ ਬੋਰ ਦਾ ਵੀ ਚੰਗਾ ਹੀ ਪਾਣੀ ਹੋਵੇ ਬੇਸ਼ੱਕ, ਉਹ ਵੀ ਲੱਗ ਸਕਦਾ।
ਆਹ ਨਹਿਰੀ ਪਾਣੀ ਹੋਣਾ ਨਾ। ਹੂੰ
ਪਰ ਜਿਹੜੀ ਭਰਵੀਂ ਰੌਣੀ ਹੈ ਉਹ ਜਿਹੜੀ ਨਹਿਰੀ ਪਾਣੀ ਨਾਲ ਹੋਣੀ ਚਾਹੀਦੀ ਹੈ, ਤੇ ਉਦੋਂ ਜਿਹੜੀਆਂ ਅਗਲੀਆਂ ਸਿੰਚਾਈਆਂ ਜਿਹੜੀਆਂ ਉਹ ਕੋਈ ਅਦਲ ਬਦਲ ਕੇ ਉਦੋਂ ਮੀਂਹ ਵੀ ਪੈਣ ਲੱਗ ਜਾਂਦੇ ਆ, ਤਾਂ ਉਦੋਂ ਫਿਰ ਮਾੜੇ ਪਾਣੀ ਦੀ ਹਾਂ ਉਦੋਂ ਚੱਲ ਜਾਂਦੀ ਹੈ।
ਹੂੰ ਹੂੰ ਮਤਲਬ ਉਦੋਂ ਗੱਡੀ ਚੱਲ ਸਕਦੀ ਮਾੜੇ ਪਤਲੀ। ਹਾਂ। ਹੂੰ
ਜਾਂ ਫਿਰ ਇੱਕ ਹੋਰ ਯੂਨੀਵਰਸਿਟੀ ਦੀ ਸਿਫਾਰਿਸ਼ ਹੈਗੀ ਹੈ ਕਿ ਅਸੀਂ ਖੇਲਾਂ ਬਣਾ ਕੇ ਜਦੋਂ ਅਸੀਂ ਬਿਜਾਈ ਵੇਲੇ ਪਾਣੀ ਚੰਗਾ ਹੀ ਲਾਉਣਾ,
ਹੂੰ ਹੂੰ
ਅੱਛਾ ਜੀ।
ਤੇ ਉਦੋਂ ਬਾਅਦ ਖੇਲਾਂ 'ਚ ਅਦਲ ਬਦਲ ਕੇ ਪਾਣੀ ਜਿਹੜਾ ਲਾ ਸਕਦੇ ਹਾਂ ਮਾੜਾ, ਉਹਦੇ ਨਾਲ ਵੀ ਜਿਹੜਾ ਵਧੀਆ ਫਸਲ ਅਸੀਂ ਜਿਹੜੀ ਨਰਮੇ ਦੀ ਲੈ ਸਕਦੇ ਹਾਂ।
ਲਾ ਦਈਏ। ਹੂੰ ਲੈ ਸਕਦੇ।
ਇਸ ਤੋਂ ਇਲਾਵਾ ਕਿਉਂਕਿ ਜਿਹੜਾ ਤੁਪਕਾ ਸਿੰਚਾਈ ਹੈਗੀ ਆ, ਤੁਪਕਾ ਸਿੰਚਾਈ 'ਚ ਵੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਨਵੀਂ ਸਿਫਾਰਿਸ਼ ਦਿੱਤੀ ਹੈ
ਹੂੰ
ਹੂੰ
ਕਿ ਜਿਹੜਾ ਧਰਤੀ ਹੇਠਲੇ ਮਾੜੇ ਪਾਣੀ ਨੂੰ ਜਿਹੜਾ ਟੈਂਕ 'ਚ ਮਿਕਸ ਕਰਕੇ ਜਿਹੜਾ ਅੱਧੋ ਅੱਧੀ ਕਰਕੇ, ਮਤਲਬ ਉਹਦੀ ਜਿਹਦੀ ਚਾਲਕਤਾ 2000 ਤੋਂ ਥੱਲੇ ਹੋਵੇ, ਜਿਹੜੇ ਸਾਡੇ ਮਾਪਦੰਡ ਨੇ, ਉਹ ਵੀ ਅਸੀਂ ਲਾ ਸਕਦੇ ਹਾਂ।
ਹਾਂ। ਹੂੰ ਹੂੰ
ਉਹਦੇ 'ਚ ਵੀ ਇਹ ਹੈ ਵੀ ਜਿਹੜਾ ਡਰਿਪ ਨਾਲ ਪਾਣੀ ਲਾਉਣਾ ਵੀ ਹੈਗਾ ਤਾਂ ਨਰਮੇ ਦੀ ਬਿਜਾਈ ਵੇਲੇ ਜਿਹੜਾ ਚੰਗਾ ਪਾਣੀ ਵਰਤਣਾ, ਉਹ ਤੋਂ ਬਾਅਦ ਉਹਨੂੰ ਅਸੀਂ ਅਦਲ ਬਦਲ ਕੇ ਮਿਕਸ ਕਰਕੇ, ਕਿਉਂਕਿ ਉਹਦੇ ਨਾਲ ਇੱਕ ਦੋ ਗੱਲਾਂ ਹੋਣਗੀਆਂ ਨਾ, ਜਿਹੜਾ ਡਰਿਪ ਨਾਲ ਪਾਣੀ ਦੀ ਵੈਸੇ ਹੀ ਖਪਤ ਬਹੁਤ ਘੱਟ ਹੋਏਗੀ,
ਹੂੰ ਮਿਕਸ ਕਰਕੇ ਵੀ ਲਾ ਸਕਦੇ। ਹੂੰ
ਹੂੰ
ਹੂੰ ਹੂੰ ਹੂੰ
ਬਹੁਤ ਥੋੜ੍ਹਾ ਪਾਣੀ ਲੱਗੇਗਾ, ਤੇ ਜਦੋਂ ਥੋੜ੍ਹਾ ਪਾਣੀ ਲੱਗੇਗਾ ਤਾਂ ਉਹਦੇ 'ਚ ਲੂਣਾਂ ਦਾ ਜਿਹੜਾ ਜਮ੍ਹਾਂ ਹੋਣਾ ਉਹ ਵੀ ਬਹੁਤ ਘੱਟ ਜਾਏਗਾ ਤੇ ਜ਼ਮੀਨ ਸਾਡੀ ਜਿਹੜੀ ਉਹ ਖਰਾਬ ਹੋਏਗੀ।
ਉਹ ਵੀ ਘਟ ਜੂਗਾ, ਬਿਲਕੁਲ ਵਧੀਆ ਰਹੂਗੀ।
ਹੂੰ
ਹਾਂ ਬਿਲਕੁਲ ਜੀ।
ਹਾਂ ਬਿਲਕੁਲ। ਹੂੰ
ਅੱਛਾ ਡਾਕਟਰ ਸਾਹਿਬ, ਜਿੱਦਾਂ ਨਰਮੇ ਦੀ ਗੱਲ ਕੀਤੀ ਆ ਰਿਆੜ ਸਾਹਿਬ ਨੇ, ਹੁਣ ਸਾਡੀ ਜਿਹੜੀ ਮੁੱਖ ਫਸਲ ਹੈ ਝੋਨਾ ਹੈ ਆਉਣ ਵਾਲੇ ਸੀਜ਼ਨ ਦੀ। ਝੋਨੇ 'ਚ ਆਪਾਂ ਜੇ ਆਪਾਂ ਨੂੰ ਪਤਾ ਹੈ ਵੀ ਸਾਡਾ ਪਾਣੀ ਮਾੜਾ ਆ ਤੇ ਆ ਦੋ ਤਿੰਨ ਕਿਸਮਾਂ ਜਿਹੜੀਆਂ ਤੁਸੀਂ ਦੱਸੀਆਂ ਆ, ਤੇ ਝੋਨੇ 'ਚ ਅਸੀਂ ਵਰਤ ਸਕਦੇ ਹੁੰਨੇ ਉਹ ਮਾੜਾ ਪਾਣੀ ਜਾਂ ਬਿਲਕੁਲ ਨਹੀਂ ਵਰਤਣਾ ਜੀ?
ਤੇਜਪਾਲ ਜੀ, ਜਿਹੜੀਆਂ ਵੀ ਫਸਲਾਂ ਜ਼ਿਆਦਾ ਪਾਣੀ ਲੈਂਦੀਆਂ ਨੇ, ਉਹ ਫਸਲਾਂ ਸਾਨੂੰ ਨਹੀਂ ਲੈਣੀਆਂ ਚਾਹੀਦੀਆਂ।
ਹੂੰ
ਬੇਸ਼ੱਕ 1-2 ਸਾਲ ਸਾਨੂੰ ਲੱਗੇ ਕਿ ਉਹਦੇ 'ਚ ਫਸਲ ਹੋ ਰਹੀ ਹੈ, ਪਰ ਇਹ ਸਿਆਣਪ ਨਹੀਂ ਹੈ ਕਿ ਅਸੀਂ ਜਿਹੜਾ ਮਾੜੇ ਪਾਣੀ ਨਾਲ, ਬੇਸ਼ੱਕ ਉਹ ਲੂਣਾ ਹੈ ਜਾਂ ਖਾਰਾ, ਉਹਦੇ ਨਾਲ ਅਸੀਂ ਝੋਨੇ ਦੀ ਜਿਹੜੀ ਕਾਸ਼ਤ ਕਰੀਏ।
ਹੂੰ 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 ਹੂੰ
ਕਿਉਂਕਿ ਕਈ ਵਾਰੀ ਕਿਸਾਨ ਕੀ ਸੋਚ ਲੈਂਦਾ ਕਿ ਜਿਹੜਾ ਕੋਈ ਕਿਸਮ ਜਿਹੜੀ ਉਹ ਹੋ ਰਹੀ ਹੈ ਉੱਥੇ, ਜਿਹੜੀ ਆਹ ਕਿਸਮ ਰਿਆੜ ਸਾਹਿਬ ਹੋ ਰਹੀ ਹੈ,
ਹੂੰ
ਹੂੰ
ਮੰਨ ਲਓ ਹੋ ਵੀ ਗਈ, ਉਹ ਝੋਨੇ ਦੇ ਮੰਨ ਲਓ ਹੋ ਵੀ ਗਿਆ,
ਹਾਂਜੀ।
ਹੂੰ
ਤਾਂ ਜਿਹੜੇ ਲੂਣ ਜਮ੍ਹਾਂ ਹੋਣੇ ਨੇ
ਹੂੰ
ਹੂੰ
ਉਹ ਤਾਂ ਤੁਹਾਡੀ ਜ਼ਮੀਨ ਦੇ ਵਿੱਚ ਹੀ ਰਹੇ ਨਾ।
ਹਾਂ ਬਿਲਕੁਲ
ਹੂੰ
ਇਸ ਕਰਕੇ ਸਾਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਸਾਡਾ ਇਹਨੂੰ ਲੌਂਗ ਟਰਮ ਤੇ ਵਾਸਤੇ ਜੇ ਸੋਚੀਏ ਤਾਂ ਫਿਰ ਸਾਨੂੰ ਜਿਹੜਾ ਨਹੀਂ, ਜਿਹੜਾ ਮਾੜੇ ਪਾਣੀ ਨਾਲ ਝੋਨਾ ਨਹੀਂ ਲਾਉਣਾ ਚਾਹੀਦਾ।
ਹਾਂਜੀ। ਹੂੰ। ਉਹ ਫਿਰ ਜਮ੍ਹਾਂ ਹੁੰਦੇ ਰਹਿੰਦੇ ਨਾ ਵਿੱਚ, ਫਾਇਦਾ ਕੋਈ ਨਹੀਂ।
ਬਿਲਕੁਲ ਬਿਲਕੁਲ। ਆ ਉਹਦਾ ਫਿਰ ਫਾਇਦਾ ਕੋਈ ਨਹੀਂਗਾ। ਹਾਂ ਬਿਲਕੁਲ। ਅੱਛਾ ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਸੀ ਪਾਣੀ ਦੇ ਟੈਸਟ ਦੀ ਔਰ ਮਿੱਟੀ ਟੈਸਟ ਦੀ। ਕੀ ਉੱਥੇ ਜਿਹੜਾ ਤੁਹਾਡਾ ਖੇਤਰੀ ਖੋਜ ਕੇਂਦਰ ਹੈਗਾ ਬਠਿੰਡੇ, ਉੱਥੇ ਤੁਸੀਂ ਬੜੇ ਏਰੀਏ ਨੂੰ ਦੇਖਦੇ ਹੋ, ਬੜੀ ਦੂਰ ਤੱਕ ਚੱਲ ਜਾਂਦੇ, ਮੈਨੂੰ ਲੱਗਦਾ ਰਾਜਸਥਾਨ ਤੱਕ ਚੱਲ ਜਾਂਦੇ ਹੋ ਤੁਸੀਂ, ਤੇ ਕਿੰਨੇ ਕੁ ਲੋਕ ਤੁਹਾਡੇ ਉੱਥੇ ਜਾਗਰੂਕ ਨੇ ਇਸ ਚੀਜ਼ ਤੋਂ ਕਿ ਲੋਕ ਕਰਵਾਉਂਦੇ ਆ, ਪਾਣੀ ਵੀ ਟੈਸਟ ਕਰਾਉਂਦੇ ਆ, ਫਿਰ ਨਹਿਰੀ ਪਾਣੀ ਨੂੰ ਵੀ ਤਰਜੀਹ ਦਿੰਦੇ ਆ?
ਜੀ ਜੀ, ਰਾਜਸਥਾਨ। ਰਿਆੜ ਸਾਹਿਬ, ਸਾਡਾ ਖੈਰ ਏਰੀਏ 'ਚ ਜਿੱਥੇ ਮਾੜੇ ਪਾਣੀ ਹੁੰਦੇ ਆ ਉਹਨਾਂ ਨੂੰ ਥੋੜ੍ਹਾ ਜਿਹਾ ਅੰਦਾਜ਼ਾ ਹੁੰਦਾ ਹੀ ਹੈ ਵੀ ਜਿਹੜਾ, ਪਰ ਲੋਕਾਂ ਨੂੰ ਜ਼ਿਆਦਾ ਉਦੋਂ ਜਿਹੜਾ ਪ੍ਰੋਬਲਮ ਆਉਂਦੀ ਹੈ, ਪ੍ਰੋਬਲਮ ਕੀ ਆਉਂਦੀ ਹੈ, ਜਦੋਂ ਖੇਤਾਂ 'ਚ ਫਸਲਾਂ ਨਹੀਂ ਉੱਠਦੀਆਂ,
ਹੂੰ ਹੂੰ
ਹੂੰ
ਉਧਰੋਂ ਜਦੋਂ ਮੀਂਹ ਨਹੀਂ ਪੈਂਦੇ, ਇਕੱਲੇ ਮਾੜੇ ਪਾਣੀ ਖੇਤਾਂ 'ਚ ਲੱਗਦੇ ਨੇ
ਹੂੰ ਹੂੰ
ਹੂੰ
ਤੇ ਪਾਣੀ ਕਈ ਵਾਰੀ ਬਦਲ ਵੀ ਜਾਂਦੇ ਨੇ, ਕਿਉਂਕਿ ਉਸ ਇਲਾਕੇ 'ਚ ਇਸ ਤਰ੍ਹਾਂ ਦੀ ਸਮੱਸਿਆ ਵੀ ਹੈਗੀ ਆ ਕਿ ਜਿਹੜੇ ਸ਼ੈਲੋ ਕਿਫਰ ਤੇ ਪਾਣੀ ਹੈਗੇ ਆ, ਮਤਲਬ ਜਿਹੜੇ ਘੱਟ ਡੂੰਘਾਈ ਵਾਲੇ ਪਾਣੀ ਉਹਨਾਂ ਨੇ ਲਏ ਹੋਏ ਆ,
ਹੂੰ ਹਾਂਜੀ। ਹੂੰ
ਹੂੰ
ਤੇ ਉਹ ਜਦੋਂ ਜ਼ਿਆਦਾ ਚੱਲ ਗਏ ਬੋਰ ਤਾਂ ਕਈ ਵਾਰੀ ਬਦਲ ਹੀ ਜਾਂਦੇ ਨੇ।
ਹਾਂਜੀ।
ਹੂੰ
ਤੇ ਉਦੋਂ ਫਿਰ ਜਿਹੜਾ ਸਾਡੇ ਕੋਲੇ ਜਿਹੜੇ ਟੈਸਟ ਫਿਰ ਬਹੁਤ ਵੀ ਜ਼ਿਆਦਾ ਵੀ ਆਉਂਦੇ ਨੇ, ਪਰ ਲੋਕਾਂ ਨੂੰ ਪਤਾ ਹੈਗਾ ਵੈਸੇ ਇਸ ਤਰ੍ਹਾਂ ਦਾ ਇਹ ਨਹੀਂ ਲੋਕ ਅਦਲ ਬਦਲ ਕੇ ਵਰਤਦੇ ਨੇ।
ਹੂੰ ਹੂੰ
ਹੂੰ
ਹੂੰ
ਜਾਂ ਉਹਦੇ 'ਚ ਅਸੀਂ ਉੱਥੇ ਇੱਕ ਹੋਰ ਸੁਝਾਅ ਦਿੰਦੇ ਹੁੰਦੇ, ਖਾਸ ਕਰਕੇ ਦੱਖਣੀ ਪੱਛਮੀ ਪੰਜਾਬ ਵਾਸਤੇ ਜਾਂ ਜਿੱਥੇ ਵੀ ਮਾੜੇ ਪਾਣੀ ਨੇ, ਵੀ ਕਿੰਨੇ ਵੀ ਔਖੇ ਹੋ ਲਓ, ਝੋਨੇ ਦੀ ਪਰਾਲੀ ਜ਼ਮੀਨ ਦੇ ਵਿੱਚ ਹੀ ਦਬਾਓ,
ਹੂੰ ਹੂੰ
ਆ
ਜੀ।
ਤਾਂ ਕਿ ਅਸੀਂ ਜਿਹੜੇ ਮਾੜੇ ਪਾਣੀ ਦੇ ਜਿਹੜੇ ਦੁਰਪ੍ਰਭਾਵ ਹੈਗੇ ਆ ਜਿਹੜੇ ਉਹਨਾਂ ਤੋਂ ਬਚ ਸਕੀਏ, ਜਿਹੜੇ ਜ਼ਮੀਨ ਤੇ ਦੁਰਪ੍ਰਭਾਵ ਪੈਣੇ ਨੇ
ਹੂੰ ਹੂੰ
ਹੂੰ
ਉਹਨਾਂ ਤੋਂ ਅਸੀਂ ਬਚ ਸਕੀਏ। ਇਹ ਸਾਡੇ ਵਾਸਤੇ ਕਿੰਨੇ ਠੀਕ ਆ, ਉਹਦੇ 'ਚ ਕਈ ਸਮੱਸਿਆਵਾਂ ਹੋ ਸਕਦੀਆਂ ਪਰਾਲੀ ਨੂੰ ਦਬਾਉਣ ਦੀਆਂ,
ਹੂੰ ਹੂੰ
ਹੂੰ
ਪਰ ਸਾਡੇ ਉਸ ਇਲਾਕੇ ਦੀ ਖਾਸ ਕਰਕੇ ਇਹ ਲੋੜ ਹੈਗੀ ਹੈ ਕਿ
ਹੂੰ
ਜੀ।
ਅਸੀਂ ਜੇਕਰ ਮਾੜੇ ਪਾਣੀਆਂ ਤੋਂ ਜ਼ਿਆਦਾ ਚਿਰ ਫਸਲਾਂ ਲੈਣੀਆਂ ਨੇ, ਸਾਡੀ ਜ਼ਮੀਨ ਨਾ ਖਰਾਬ ਹੋਵੇ, ਤਾਂ ਫਿਰ ਸਾਨੂੰ ਪਰਾਲੀ ਨੂੰ ਵੀ ਵਿੱਚ ਵਾਹੁਣਾ ਚਾਹੀਦਾ ਹੈ, ਹੋਰ ਜੈਵਿਕ ਖਾਦਾਂ ਦੀ ਵੀ ਜਿਹੜਾ ਵਰਤੋਂ ਕਰਨੀ ਚਾਹੀਦੀ ਹੈ।
ਹੂੰ
ਵਰਤੋਂ ਕਰਨੀ ਚਾਹੀਦੀ ਆ, ਤੇ ਇੱਕ ਗੱਲ ਹੋਰ ਵੀ ਕਰਨੀ ਚਾਹੀਦੀ ਆ, ਅਰਦਾਸ ਵੀ ਕਰਨੀ ਚਾਹੀਦੀ ਆ ਵੀ ਥੱਲੜਾ ਪਾਣੀ ਲਾਉਣਾ ਹੀ ਨਾ ਪਵੇ, ਉੱਤੋਂ ਹੀ ਬਾਬਾ ਵਰਾਈ ਜਾਵੇ।
ਕਿਆ ਬਾਤ ਹੈ ਬੜੀ। ਹਾਂ
ਜੀ।
ਦੇਖੋ ਜੀ, ਮਾਲਕ ਤਾਂ ਮਦਦ ਕਰਦਾ ਹੀ ਆ, ਮਾਲਕ ਮਦਦ ਕਰਦਾ ਹੈ ਹਮੇਸ਼ਾ ਹੀ।
ਮਾਲਕ ਮਦਦ ਕਰਦਾ।
ਹਾਂ ਸੁਣਾਓ ਜੀ, ਪਵਾਓ ਮੀਂਹ ਫਿਰ।
ਤਾਪਮਾਨ ਆਏ ਆ, ਸੁਣਾਈਏ ਫੇ। ਤਾਪਮਾਨ ਅੱਜ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ 'ਚ ਇੱਦਾਂ ਰਿਹਾ ਰਿਆੜ ਸਾਹਿਬ।
ਹਾਂਜੀ।
ਜਲੰਧਰ ਵੱਧ ਤੋਂ ਵੱਧ ਤਾਪਮਾਨ 33 ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ 16.7 ਡਿਗਰੀ ਸੈਲਸੀਅਸ।
ਹੂੰ ਹਾਂਜੀ।
ਗੁਰਦਾਸਪੁਰ 21.4 ਡਿਗਰੀ ਸੈਲਸੀਅਸ ਵੱਧ ਤੋਂ ਵੱਧ, 16.8 ਘੱਟ ਤੋਂ ਘੱਟ ਜੀ।
ਹੂੰ ਹੂੰ
ਫਿਰੋਜ਼ਪੁਰ 32.4 ਵੱਧ ਤੋਂ ਵੱਧ ਤੇ 18.1 ਘੱਟ ਤੋਂ ਘੱਟ। ਪਟਿਆਲਾ ਵੱਧ ਤੋਂ ਵੱਧ ਤਾਪਮਾਨ 33.6 ਡਿਗਰੀ ਸੈਲਸੀਅਸ ਤੇ 16.3 ਡਿਗਰੀ ਸੈਲਸੀਅਸ ਘੱਟ ਤੋਂ ਘੱਟ। ਅੰਮ੍ਰਿਤਸਰ 30.8 ਵੱਧ ਤੋਂ ਵੱਧ ਤੇ 17.4 ਘੱਟ ਤੋਂ ਘੱਟ ਜੀ। ਬਠਿੰਡਾ ਜਿਹੜਾ ਤਾਪਮਾਨ ਰਿਹਾ ਜੀ ਉਹ 35.4 ਵੱਧ ਤੋਂ ਵੱਧ ਤੇ 18 ਡਿਗਰੀ ਸੈਲਸੀਅਸ ਘੱਟ ਤੋਂ ਘੱਟ।
ਘੱਟ ਤੋਂ ਘੱਟ।
ਤੇ ਆਉਣ ਵਾਲੇ ਸਮੇਂ ਬਾਰੇ ਜੋ ਮਹਿਕਮੇ ਵਾਲਿਆਂ ਨੇ ਰਿਆੜ ਸਾਹਿਬ ਖਬਰ ਭੇਜੀ ਆ, ਉਹ ਕਹਿੰਦੇ ਰਹਿਣਾ ਤਾਂ ਵੈਸੇ ਖੁਸ਼ਕ ਹੀ ਆ, ਕਿਤੇ ਕਿਤੇ ਬੱਦਲਬਾਈ ਨਾਲ ਕੋਈ ਚਾਰ ਛਿੱਟੇ ਪੈ ਵੀ ਸਕਦੇ ਆ।
ਹੂੰ ਪੈ ਸਕਦਾ।
ਕਿਸਾਨ ਵੀਰੋ ਤੇ ਭੈਣੋ, ਇਹ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਾ, ਇਹਦੇ ਵਿੱਚ ਕਿਹੋ ਜਿਹਾ ਬਦਲਾਅ ਕਰੀਏ, ਉਹਦੇ ਲਈ ਤੁਸੀਂ ਆਪਣੇ ਸੁਝਾਅ ਸਾਨੂੰ ਭੇਜ ਸਕਦੇ ਹੋ। ਸੁਝਾਅ ਭੇਜਣ ਲਈ ਸਾਡਾ ਪਤਾ ਨੋਟ ਕਰ ਲਓ। ਸਾਡਾ ਪਤਾ ਹੈ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, DDPunjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਹੈ 144001। ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ। ਈਮੇਲ ਐਡਰੈਸ ਹੈ ddpunjabijalandhar@gmail.com। ਕਿਸਾਨ ਵੀਰੋ ਤੇ ਭੈਣੋ, ਉਮੀਦ ਹੈ ਕਿ ਤੁਸੀਂ ਸਭ ਆਪੋ ਆਪਣੇ ਘਰਾਂ 'ਚ ਖੁਸ਼ੀਆਂ ਖੇੜਿਆਂ ਨਾਲ ਵਸ ਰਹੇ ਹੋਵੋਗੇ। ਖੁਸ਼ੀਆਂ ਖੇੜਿਆਂ ਨਾਲ ਤੇ ਵਸਣਾ ਹੀ ਹੈ, ਪਰ ਉਹਦੇ ਨਾਲ ਨਾਲ ਸਾਨੂੰ ਜਾਗਰੂਕ ਹੋਣ ਦੀ ਵੀ ਲੋੜ ਆ। ਪਾਣੀ ਤੇ ਮਿੱਟੀ ਉਹਦੀ ਪਰਖ ਕਰਾ ਕੇ ਹੀ ਫਸਲ ਦੀ ਚੋਣ ਕਰਨੀ ਹੈ ਕਿ ਇੱਥੇ ਕੀ ਬੀਜਿਆ ਜਾਵੇ। ਹੁਣ ਸਾਨੂੰ ਦਿਓ ਇਜਾਜ਼ਤ। ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਜੈ ਹਿੰਦ।
ਜੈ।